ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਡੱਲਾ ਸਾਹਿਬ।
ਭਾਸਕਰ ਸਾਹਿਬ, ਕੱਲ ਦਾ ਦਿਨ ਬਹੁਤ ਵੱਡਾ ਹੈ, ਦਿਨ ਅੱਜ ਦਾ ਵੀ ਬਹੁਤ ਵੱਡਾ ਹੈ। ਅੱਜ ਤੀਹ ਮਾਰਚ ਹੈ, ਕੱਲ ਇਕੱਤੀ ਮਾਰਚ ਹੈ ਔਰ ਇਕੱਤੀ ਮਾਰਚ ਨੂੰ ਵਪਾਰਾਂ ਦੇ, ਕਾਰੋਬਾਰਾਂ ਦੇ ਖਾਤੇ ਬਦਲ ਜਾਂਦੇ ਨੇ, ਫਾਈਨੈਂਸ਼ੀਅਲ ਈਅਰ ਖਤਮ ਹੋ ਜਾਣਾ ਹੈ। ਕੱਲ ਸਿਆਸੀ ਖਾਤੇ ਵੀ ਬਦਲਣਗੇ, ਇਹਦੇ ਉੱਪਰ ਨਜ਼ਰ ਰਹੂਗੀ। ਕੱਲ ਆਮ ਆਦਮੀ ਪਾਰਟੀ ਨੇ ਪੂਰਾ ਜ਼ੋਰ ਲਾ ਰੱਖਿਆ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਪਹੁੰਚ ਗਏ ਨੇ। ਕੱਲ ਜਿਹੜੀ ਮਹਾ ਰੈਲੀ ਹੈ ਰਾਮਲੀਲਾ ਮੈਦਾਨ ਦੇ ਵਿੱਚ, ਉਹਦੇ ਉੱਪਰ ਪੂਰੇ ਪੰਜਾਬ ਦੀ ਦਿੱਲੀ ਦੀ ਨਜ਼ਰ ਹੈ। ਪੰਜਾਬ 'ਚ ਵਿਰੋਧੀ ਧਿਰਾਂ, ਖਾਸ ਤੌਰ ਤੇ ਬੀਜੇਪੀ ਦੀ ਕੱਲ ਦਿੱਲੀ ਵਾਲੀ ਮਹਾਰੈਲੀ ਤੇ ਨਜ਼ਰ ਹੈ, ਅਕਾਲੀ ਦਲ ਦੀ ਵੀ ਦਿੱਲੀ ਵਾਲੀ ਮਹਾਰੈਲੀ ਤੇ ਨਜ਼ਰ ਹੈ। ਅਗਰ ਇਹ ਮਹਾਰੈਲੀ ਬਹੁਤ ਵੱਡੀ ਮਹਾਰੈਲੀ 'ਚ ਬਦਲੀ ਤਾਂ ਕੀ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਔਰ ਕਾਂਗਰਸ ਨਵੇਂ ਸਿਰੇ ਤੋਂ ਨੇੜੇ ਹੋਣਗੇ? ਇਸ ਰੂਪ 'ਚ ਵੀ ਇਸ ਰੈਲੀ ਨੂੰ ਦੇਖਿਆ ਜਾ ਰਿਹਾ ਹੈ। ਕੱਲ ਦੀ ਰੈਲੀ 'ਚ ਮੱਲਿਕਾਰਜੁਨ ਖੜਗੇ, ਸੋਨੀਆ ਗਾਂਧੀ ਜੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਇਹ ਚਾਰਾਂ ਦੇ ਪਹੁੰਚਣ ਦੀ ਉਮੀਦ ਹੈ। ਭਰੋਸੇਯੋਗ ਸੂਤਰ ਕਹਿ ਰਹੇ ਨੇ ਕਿ ਕੱਲ ਵਿਰੋਧੀ ਧਿਰਾਂ ਦਾ ਸ਼ਕਤੀ ਪ੍ਰਦਰਸ਼ਨ ਹੋਏਗਾ। ਨਿਤਿਸ਼ ਕੁਮਾਰ ਦੇ ਐਨਡੀਏ ਛੱਡਣ, ਇੰਡੀਆ ਛੱਡਣ ਤੋਂ ਬਾਅਦ ਤੇਜਸਵੀ ਯਾਦਵ, ਲਾਲੂ ਯਾਦਵ, ਸ਼ਰਦ ਪਵਾਰ, ਉद्धਵ ਠਾਕਰੇ, ਅਖਿਲੇਸ਼ ਯਾਦਵ, ਸਾਰੇ ਵੱਡੇ ਲੀਡਰ ਇੱਕ ਮੰਚ ਤੇ ਆਉਣਗੇ। ਹੁਣ ਅਗਰ ਉਹ ਇੱਕ ਮੰਚ ਤੇ ਆ ਜਾਂਦੇ ਨੇ arvind kejariwal ਦੇ ਹੱਕ 'ਚ, ਫਿਰ ਦਿੱਲੀ ਔਰ ਪੰਜਾਬ ਦੀ ਸਿਆਸੀ ਤਸਵੀਰ ਕਿੱਦਾਂ ਦੀ ਬਣਦੀ ਹੈ, ਬੜਾ ਦਿਲਚਸਪ ਰਹੇਗਾ। ਔਰ ਪੰਜਾਬ 'ਚ ਕਾਂਗਰਸ ਪਾਰਟੀ ਦੋ ਮਹਿਲਾਵਾਂ ਨੂੰ ਟਿਕਟ ਦੇਣ ਤੇ ਵਿਚਾਰ ਕਰ ਰਹੀ ਹੈ, ਘੱਟੋ ਘੱਟ ਦੋ ਮਹਿਲਾਵਾਂ ਨੂੰ ਟਿਕਟਾਂ। ਪਹਿਲਾਂ ਬੀਬੀ ਪ੍ਰਨੀਤ ਕੌਰ ਆਮ ਤੌਰ ਤੇ ਉਮੀਦਵਾਰ ਰਹਿੰਦੇ ਨੇ। ਸੋ ਚਾਰ ਸੀਟਾਂ ਨੇ ਜਿੱਥੇ ਮਹਿਲਾ ਦਾਅਵੇਦਾਰ ਨੇ। ਜਲੰਧਰ ਤੋਂ ਬੀਬੀ ਕਰਮਜੀਤ ਕੌਰ, ਸੰਗਰੂਰ ਤੋਂ ਦਲਬੀਰ ਕੌਰ ਗੋਲਡੀ ਉਹਨਾਂ ਦੇ ਧਰਮ ਪਤਨੀ, ਔਰ ਬੀਬੀ ਰਜਿੰਦਰ ਕੌਰ ਭੱਠਲ ਵੀ, ਔਰ ਰਾਜਾ ਵੜਿੰਗ ਦੀ ਧਰਮ ਪਤਨੀ ਬਠਿੰਡਾ ਤੋਂ। ਇਹ ਮੁੱਖ ਰੂਪ ਦੇ ਵਿੱਚ ਨਾਮ ਚਾਰ ਉੱਭਰ ਕੇ ਆਏ ਨੇ। ਹਾਲਾਂਕਿ ਇੱਕ ਹੋਰ ਮਹਿਲਾ ਕੈਂਡੀਡੇਟ ਹੈ ਜਿਹਦਾ ਨਾਮ ਪੈਨਲ 'ਚ ਭੇਜਿਆ ਗਿਆ ਸੀ ਬਠਿੰਡਾ ਤੋਂ, ਉਹਨਾਂ ਦਾ ਨਾਮ ਵੀ ਪੈਨਲ ਦੇ ਵਿੱਚ ਹੈ। ਹੁਣ ਸਭ ਤੋਂ ਪਹਿਲਾਂ ਭਾਸਕਰ ਸਾਹਿਬ, ਕੱਲ ਦੀ ਜਿਹੜੀ ਇਕੱਤੀ ਮਾਰਚ ਦੀ ਮਹਾਗਠਬੰਧਨ ਦੀ ਰੈਲੀ ਹੈ, ਕਿਉਂਕਿ ਆਮ ਤੌਰ ਤੇ ਬੀਜੇਪੀ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਵੱਡੀ ਰੈਲੀ ਹੁੰਦੀ ਹੈ ਤੇ ਪੈਰਲਲ ਕੋਈ ਨਾ ਕੋਈ ਜਾਂ ਤਾਂ ਮੀਟਿੰਗ ਰੱਖਦੀ ਹੈ ਵੱਡੀ, ਜਾਂ ਕੋਈ ਰੈਲੀ ਹੀ ਰੱਖ ਲੈਂਦੇ ਨੇ ਬੀਜੇਪੀ ਵਾਲੇ, ਐਨਡੀਏ ਵਾਲੇ।
ਹੁਣ ਕੱਲ ਬੀਜੇਪੀ ਕੀ ਕਰ ਸਕਦੀ ਹੈ ਤਾਂ ਕਿ ਇੰਡੀਆ ਮਹਾਗਠਬੰਧਨ ਦੀ ਰੈਲੀ ਬਹੁਤ ਵੱਡੀ ਰੈਲੀ ਦੇ ਰੂਪ 'ਚ ਤਬਦੀਲ ਨਾ ਹੋਵੇ, ਇਹਦਾ ਪ੍ਰਭਾਵ ਓਡਾ ਨਾ ਜਾਵੇ?
ਦੇਖੋ, ਬਹੁਤ ਸਾਰੀ ਅਟਕਲਾਂ ਚੱਲ ਰਹੀਆਂ ਔਰ ਜਦ ਤੋਂ ਇਹ ਇਲੈਕਸ਼ਨ ਦਾ ਕੋਡ ਆਫ ਕੰਡਕਟ ਲੱਗਿਆ ਤਦ ਤੋਂ ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਹੈ। ਸਾਡੇ ਵਾਸਤੇ ਵੀ ਬਹੁਤ ਸਾਰੀ ਇਸ ਤਰੀਕੇ ਦੀ ਤਕਲੀਫ ਆਉਂਦੀ ਹੈ ਕਿ ਜਿਹੜੀ ਖਬਰ ਤੁਹਾਨੂੰ ਅਫਵਾਹ ਦੇ ਰੂਪ ਵਿੱਚ ਆਉਂਦੀ ਹੈ, ਉਹ ਦੋ ਘੰਟੇ ਬਾਅਦ ਸੱਚ ਹੋ ਜਾਂਦੀ ਹੈ। ਔਰ ਇਹ ਬੜਾ ਮੁਸ਼ਕਿਲ ਹੈ ਅਫਵਾਹਾਂ ਨੂੰ ਕੈਟਾਗਰੀ ਤੋਂ ਵੱਖਰਾ ਕਰਨਾ, ਔਰ ਕਿਉਂਕਿ ਕਿਉਂਕਿ ਖਬਰਾਂ ਇੱਦਾਂ ਦੀ ਹੁੰਦੀ ਹੈ ਜਿਹਦੇ ਉੱਤੇ ਸ਼ੁਰੂ ਸ਼ੁਰੂ 'ਚ ਬਲੀਵ ਨਹੀਂ ਹੁੰਦਾ। ਹੁਣ ਤੁਸੀਂ ਕੱਲ੍ਹ ਹੰਸਰਾਜ ਹੰਸ ਉਹਨਾਂ ਦੀ ਖਬਰ ਹੀ ਲੈ ਲਓ ਕਿ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋ ਸਕਦੇ ਨੇ ਜਲੰਧਰ ਤੋਂ, ਔਰ ਉਸ ਤੋਂ ਬਾਅਦ ਹੰਸਰਾਜ ਹੰਸ ਉਹਨਾਂ ਖੁਦ ਆਏ ਔਰ ਉਹਨਾਂ ਨੂੰ ਇਹ ਗੱਲ ਕਹਿਣੀ ਪਈ ਕਿ ਵੀ ਉਹ ਇਸ ਜਨਮ ਦੇ ਵਿੱਚ ਤੇ ਘੱਟ ਤੋਂ ਘੱਟ ਮੋਦੀ ਸਾਹਿਬ ਨੂੰ ਨਹੀਂ ਛੱਡਣਗੇ ਔਰ ਮੋਦੀ ਸਾਹਿਬ ਦੇ ਉਹਨਾਂ ਦੇ ਉੱਤੇ ਬਹੁਤ ਅਹਿਸਾਨ ਨੇ, ਸਾਹਿਬ ਦੇ ਉਹ ਨਾਲ ਹੈ। ਔਰ ਉਸ ਤੋਂ ਪਹਿਲੇ ਤੁਸੀਂ ਦੇਖੋ ਮਨੀਸ਼ ਤਿਵਾਰੀ ਉਹਨਾਂ ਦਾ ਨਾਂ ਚੱਲਦਾ ਸੀਗਾ, ਜਿਹੜੇ ਸਿਟਿੰਗ ਐਮਪੀ ਹੈਗੇ ਨੇ ਅਨੰਦਪੁਰ ਸਾਹਿਬ ਦੇ, ਔਰ ਗੁਰਜੀਤ ਔਜਲਾ ਉਹਨਾਂ ਦਾ ਨਾਂ ਚੱਲਦਾ ਸੀ, ਜਸਵੀਰ ਸਿੰਘ ਡਿੰਪਾ ਦਾ ਨਾਂ ਚੱਲਦਾ ਸੀਗਾ ਕਿ ਉਹ ਬੀਜੇਪੀ ਜੁਆਇਨ ਕਰ ਸਕਦੇ ਨੇ। ਤਿੰਨੋਂ ਨੇ ਬਕਾਇਦਾ ਵੀਡੀਓ ਪਾ ਕੇ ਇਸ ਗੱਲ ਦਾ ਇੱਕ ਤਰੀਕੇ ਨਾਲ ਖੰਡਨ ਕੀਤਾ ਕਿ ਉਹ ਕਿਤੇ ਨਹੀਂ ਜਾ ਰਹੇ, ਉਹ ਕਾਂਗਰਸ ਦੇ ਸਿਪਾਹੀ ਨੇ। ਹੁਣ ਇਹ ਜਿਹੜੇ ਵੀਡੀਓ ਪਾਏ ਨੇ ਉਹ ਕਾਂਗਰਸ ਹਾਈ ਕਮਾਨ ਦੇ ਕਹਿਣ ਤੇ ਪਾਏ ਨੇ, ਐਦਾਂ ਦੀ ਵੀ ਇਨਫੋਰਮੇਸ਼ਨ ਨਿਕਲ ਕੇ ਆ ਰਹੀ ਹੈ। ਪਰ ਅੱਜ ਕੱਲ੍ਹ ਅੱਜ ਕੱਲ੍ਹ ਕਿਸੇ ਵੀ ਲੀਡਰ ਦੇ ਉੱਤੇ ਯਕੀਨ ਕਰਨਾ ਬੜਾ ਮੁਸ਼ਕਿਲ ਹੈ, ਭਾਵੇਂ ਉਹ ਵੀਡੀਓ ਪਾ ਦੇਣ, ਕਿਉਂਕਿ ਸੁਸ਼ੀਲ ਰਿੰਕੂ ਉਹਨਾਂ ਨੇ ਵੀ ਦੋ ਦਿਨ ਪਹਿਲੇ ਹੀ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਕਹਿੰਦੇ ਸੀ ਉਹ ਆਮ ਆਦਮੀ ਪਾਰਟੀ ਦੇ ਸਿਪਾਹੀ ਨੇ, ਉਹਨਾਂ ਦੇ ਬਾਰੇ 'ਚ ਜਿਹੜੀ ਖਬਰਾਂ ਛਪ ਰਹੀਆਂ ਉਹ ਤੇ ਅਯੋਧਿਆ ਗਏ ਸੀਗੇ ਮੱਥਾ ਟੇਕਣ, ਤੇ ਇਹ ਖਬਰਾਂ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗੀ ਹੈ। ਔਰ ਐਦਾਂ ਹੀ ਸ਼ੀਤਲ ਅੰਗੁਰਾਲ ਉਹਨਾਂ ਨੇ ਵੀ ਵੀਡੀਓ ਪਾ ਕੇ ਕਿਹਾ ਸੀ ਮੈਂ ਕਿੱਥੇ ਨਹੀਂ ਜਾ ਰਿਹਾ, ਮੈਂ ਵੀ ਹੈਗਾ ਆਮ ਆਦਮੀ ਪਾਰਟੀ ਦਾ ਸਿਪਾਹੀ। ਔਰ ਇਹ ਸਿਪਾਹੀ ਕਦ ਸੈਨਾ ਚੇਂਜ ਕਰ ਲੈਂਦੇ ਨੇ, ਜਦ ਐਦਾਂ ਦੀ ਖਬਰਾਂ ਨੂੰ ਦੇਖਦੇ ਆ ਤੇ ਫਿਰ ਉਸ ਵੀਡੀਓ, ਜਿਹੜੇ ਤਿੰਨ ਵੀਡੀਓ ਦੀ ਗੱਲ ਕਰ ਰਹੇ ਆ। ਹੁਣ ਮਹਾਰੈਲੀ ਦੀ ਗੱਲ ਤੁਸੀਂ ਕੀਤੀ, ਕੱਲ ਮਹਾਰੈਲੀ ਦੇ ਵਿੱਚ ਅਠਾਈ ਪਾਰਟੀਆਂ ਦੀ ਲੀਡਰਸ਼ਿਪ ਉੱਥੇ ਹੋਣਗੀਆਂ ਔਰ ਰਾਮਲੀਲਾ ਗਰਾਊਂਡ ਜਿੱਥੋਂ ਤਕਰੀਬਨ ਸੱਤਾ ਚੇਂਜ, ਬਦਲਾਵ, ਬਹੁਤ ਸਾਰੀ ਇਦਾਂ ਦੀ ਗੱਲਾਂ ਹਿਸਟਰੀ ਦੇ ਵਿੱਚ ਹੋਈ ਹੈ, ਭਾਵੇਂ ਉਹ ਅੰਨਾ ਅੰਦੋਲਨ ਹੋਏ, ਭਾਵੇਂ ਉਹ ਜੀਪੀ ਮੂਵਮੈਂਟ ਹੋਏ ਜਾਂ ਫਿਰ ਕਿਸਾਨਾਂ ਦੀ ਮਹਾਪੰਚਾਇਤ ਹੋਏ, ਉੱਥੋਂ ਕਈ ਵਾਰ ਬਹੁਤ ਵੱਡੀ ਦੇਸ਼ ਦੇ ਵਿੱਚ ਖਬਰ ਬਣਦੀ ਹੈ। ਪਰ ਕੱਲ ਕੱਲ ਜਦ ਅਠਾਈ ਪਾਰਟੀਆਂ ਦੀ ਲੀਡਰਸ਼ਿਪ ਕੇਜਰੀਵਾਲ ਦੇ ਸਮਰਥਨ ਤੇ, ਇਹਨਾਂ ਵਿੱਚੋਂ ਬਹੁਤ ਸਾਰੇ ਲੀਡਰ ਇੱਦਾਂ ਦੇ ਹੈਗੇ ਨੇ ਜਿਹੜੇ ਕੇਜਰੀਵਾਲ ਉਹਨਾਂ ਨੂੰ ਪਰਸਨਲ ਤੌਰ ਤੇ ਉਹ ਇਹ ਗੱਲ ਨਾ ਵੀ ਜਾਣਦੇ ਹੋਣ ਕਿ ਵੀ ਆਪਾਂ ਸਪੋਰਟ ਕਰਨੀ ਹੈ ਨਹੀਂ ਕਰਨੀ ਹੈ, ਜਿੱਦਾਂ ਪੰਜਾਬ ਦੀ ਲੀਡਰਸ਼ਿਪ ਕਾਂਗਰਸ ਦੀ ਹੋਏ ਜਾਂ ਦਿੱਲੀ ਦੀ ਕਾਂਗਰਸ ਦੀ ਹੀ ਹਾਈ ਕਮਾਨ ਹੋਏ, ਉਹ ਖੁਦ ਵੀ ਡਿਫਰ ਕਰ ਰਹੇ ਨੇ। ਪਰ ਇਸ ਤੋਂ ਬਾਵਜੂਦ ਉਹ ਕਹਿੰਦੇ ਨੇ ਜਦ ਜਦ ਲੋਕਤੰਤਰ ਤੇ ਹਮਲੇ ਹੋਏ ਔਰ ਉੱਥੇ ਲੋਕਤੰਤਰ ਨੂੰ ਬਚਾਉਣ ਵਾਸਤੇ ਕੱਲ ਦੀ ਇਹ ਰੈਲੀ ਹੈਗੀ ਹੈ, ਇਹਦੇ ਵਿੱਚ ਕੇਜਰੀਵਾਲ ਜਾਂ ਉਹਨਾਂ ਦੀ ਅਰੈਸਟ ਇੱਕ ਮੁੱਦਾ ਜ਼ਰੂਰ ਹੈ। ਹੁਣ ਤੁਸੀਂ ਇਹ ਦੇਖੋ ਕਿ ਕੱਲ ਕਾਂਗਰਸ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਆਪਣੇ ਆਪ ਨੂੰ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਦਾ ਅਠਾਰਾਂ ਸੌ ਕਰੋੜ ਦਾ ਨੋਟਿਸ ਆਇਆ, ਉਹ ਆਪਣੇ ਆਪ ਵਿੱਚ ਟੈਕਸ ਟੈਰਰਿਜ਼ਮ ਦੀ ਇੱਕ ਟਰਮ ਦਿੱਤੀ ਕਿ ਸਾਨੂੰ ਟੈਕਸ ਟੈਰਰਿਜ਼ਮ ਦੇ ਅੰਦਰ ਟੈਰਰਾਈਜ਼ ਕੀਤਾ ਜਾ ਰਿਹਾ ਹੈ। ਇਹ ਸਾਰੀ ਗੱਲਾਂ ਕੱਲ ਮਹਾ ਰੈਲੀ ਦੇ ਵਿੱਚ ਹੋਣੀ ਹੈ ਔਰ ਉਸ ਰੈਲੀ ਤੋਂ ਕੋਈ ਅਗਰ ਨੈਰੇਟਿਵ ਸੈੱਟ ਹੁੰਦਾ ਤੇ ਫਿਰ ਭਾਜਪਾ ਵਾਸਤੇ ਮੁਸ਼ਕਿਲ ਹੈਗੀ ਹੈ। ਔਰ ਜਦ ਇਹ ਰੈਲੀ ਹੋ ਰਹੀ ਹੋਏਗੀ ਤੇ ਭਾਜਪਾ ਵੀ ਕੁਝ ਵੱਡਾ ਕਰਨ ਦੇ ਮੂਡ ਦੇ ਵਿੱਚ ਜ਼ਰੂਰ ਹੋ ਸਕਦੀ ਹੈ। ਉਹ ਇਹ ਵੀ ਹੋ ਸਕਦਾ ਕਿ ਇਸ ਰੈਲੀ ਦਾ ਵਿਰੋਧ ਕਰਨ, ਕੋਈ ਪੈਰਲਲ ਰੈਲੀ ਰੱਖ ਲੈਣ, ਪਰ ਇਸ ਤਰ੍ਹਾਂ ਦੀ ਉਮੀਦ ਦੀਆਂ ਖਬਰਾਂ ਫਿਲਹਾਲ ਹਜੇ ਤੱਕ ਨਹੀਂ ਨਿਕਲ ਕੇ ਆਈਆਂ। ਹਾਂ, ਐਦਾਂ ਦੀ ਗੱਲਾਂ ਹੈਗੀ ਹੈ ਕਿ ਕੁਝ ਵੱਡੇ ਲੀਡਰਾਂ ਦੀ ਜੁਆਇਨਿੰਗ ਕੱਲ ਜਦ ਮਹਾਰੈਲੀ ਹੋਏਗੀ ਤਦ ਭਾਜਪਾ ਕਰਵਾ ਸਕਦੀ ਹੈ। ਔਰ ਇੱਕ ਤਰਫ ਜਦ ਕੇਜਰੀਵਾਲ ਉਹਨਾਂ ਦੀ ਅਰੈਸਟ ਦਾ ਵਿਰੋਧ ਸਾਰੇ ਕਰ ਰਹੇ ਹੋਣਗੇ, ਉਹਨਾਂ ਦੀ ਹੀ ਪਾਰਟੀ ਦੇ ਕੁਝ ਲੀਡਰ ਅਗਰ ਭਾਜਪਾ ਜੁਆਇਨ ਕਰਦੇ ਨੇ ਤੇ ਨੈਰੇਟਿਵ, ਕਾਊਂਟਰ ਨੈਰੇਟਿਵ ਇਹਨਾਂ ਦਾ ਵੀ ਸੈੱਟ ਹੋ ਸਕਦਾ। ਹੁਣ ਇਹਨਾਂ ਖਬਰਾਂ ਦੇ ਵਿੱਚ ਕਿੰਨਾ ਕੁ ਦਮ ਹੈ, ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ, ਇਹ ਖਬਰਾਂ ਆਉਂਦੀਆਂ, ਖੰਡਨ ਹੁੰਦਾ ਔਰ ਉਸ ਤੋਂ ਬਾਅਦ ਇਹ ਖਬਰਾਂ ਕਈ ਵਾਰ ਸੱਚ ਵੀ ਹੋ ਜਾਂਦੀ ਹੈ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਵਿਸਤਾਰਪੂਰਵਕ ਤੇ ਇਹਨਾਂ ਗੱਲਾਂ ਦੇ ਵਿੱਚ ਨਹੀਂ ਦੱਸ ਸਕਦੇ ਕਿ ਕੌਣ ਲੀਡਰ ਤੇ ਕਿੰਨੇ ਕੁ ਹੋਰ ਪੋਲੀਟੀਸ਼ੀਅਨਸ ਬੀਜੇਪੀ ਕੱਲ ਜੁਆਇਨ ਕਰ ਸਕਦੇ ਨੇ। ਪਰ ਹਾਂ, ਬੀਜੇਪੀ ਦੇ ਸਰਕਲ ਦੇ ਵਿੱਚ ਕਾਫੀ ਸਰਗਰਮੀਆਂ ਵਧੀ ਹੋਈਆਂ ਔਰ ਉਹ ਕੱਲ ਬੜੇ ਉਤਸ਼ਾਹਿਤ ਹੈਗੇ ਨੇ ਕਿ ਕੱਲ ਉਹਨਾਂ ਨੂੰ ਇੱਕ ਵੱਡੀ ਕੈਚ ਮਿਲਣ ਵਾਲੀ ਹੈ। ਉਹ ਕੈਚ ਕਿਹੜੀ ਹੋਏਗੀ, ਉਹ ਕੱਲ ਜਦ ਇਹ ਪ੍ਰੈਸ ਕਾਨਫਰੰਸ ਹੋਏਗੀ ਕਈ ਵਾਰ ਤੁਹਾਨੂੰ ਉੱਥੇ ਹੀ ਪਤਾ ਲੱਗਦਾ ਵੀ ਇਸ ਕੈਚ ਦੀ ਗੱਲਾਂ ਤੇ ਆਪਾਂ ਸੁਣੀਆਂ ਵੀ ਸੀ ਔਰ ਇਸ ਕੈਚ ਦੇ ਬਾਰੇ ਤਾਂ ਅਸੀਂ ਗੱਲ ਕਰਨਾ ਵੀ ਚਾਹੁੰਦੇ ਸੀਗੇ, ਲੇਕਿਨ ਅਸੀਂ ਇਸ ਕਰਕੇ ਨਹੀਂ ਕਰ ਪਾਏ ਕਿਉਂਕਿ ਇਹ ਸ਼ੁਰੂ ਦੇ ਵਿੱਚ ਅਫਵਾਹ ਹੀ ਲੱਗਦੀ ਸੀ। ਪਰ ਚਲੋ ਕੱਲ ਤੱਕ ਦਾ ਇੰਤਜ਼ਾਰ ਕਰਨਾ ਪਏਗਾ, ਬੀਜੇਪੀ ਉਸ ਮਹਾਰੈਲੀ ਦੇ ਨੈਰੇਟਿਵ ਨੂੰ ਕਿਸ ਤਰੀਕੇ ਨਾਲ ਕਾਊਂਟਰ ਕਰਦੀ।
ਬਿਲਕੁਲ ਠੀਕ ਹੈ ਜੀ। ਸੋ ਬੀਜੇਪੀ ਦਾ ਫੋਕਸ ਸਿਰਫ ਆਮ ਆਦਮੀ ਪਾਰਟੀ ਨਹੀਂ ਹੈ ਪੰਜਾਬ 'ਚ, ਕਾਂਗਰਸ ਵੀ ਹੈ। ਸੋ ਇਹ ਵੀ ਹੋ ਸਕਦਾ ਹੈ ਕਿ ਕੱਲ ਭਾਰਤੀ ਜਨਤਾ ਪਾਰਟੀ, ਮਹਾਗਠਬੰਧਨ ਦੀ ਸਭ ਤੋਂ ਵੱਡੀ ਪਾਰਟੀ ਕਾਂਗਰਸ, ਕਾਂਗਰਸ ਨੂੰ ਝਟਕਾ ਦੇਣ ਦੀ ਕਿਸੇ ਰਣਨੀਤੀ ਤੇ ਕੰਮ ਕਰੇ। ਪਰ ਸ਼ੱਕ ਜ਼ਰੂਰ ਹੈ, ਖਤਰਾ ਪੋਲੀਟੀਕਲ ਜ਼ਰੂਰ ਹੈ ਕਿ ਬੀਜੇਪੀ ਪੈਰਲਲ ਰੈਲੀ ਦੇ ਸਮੇਂ ਕੋਈ ਨਾ ਕੋਈ ਵੱਡਾ ਪ੍ਰੋਗਰਾਮ ਜ਼ਰੂਰ ਕਰੇਗੀ। ਕੀ ਕਿਸੇ ਦੀ ਜੁਆਇਨਿੰਗ ਹੋਏਗੀ, ਕੋਈ ਕਾਂਗਰਸ ਦੇ ਲੀਡਰ ਜਾਣਗੇ, ਆਪ ਦੇ ਜਾਣਗੇ, ਕੱਲ ਤੱਕ ਇੰਤਜ਼ਾਰ ਕਰਨਾ ਪਏਗਾ। ਹੁਣ ਸਵਾਲ ਇਹ ਹੈ ਭਾਸਕਰ ਸਾਹਿਬ, ਇਕੱਤੀ ਮਾਰਚ ਨੂੰ ਕੱਲ ਰਾਮਲੀਲਾ ਮੈਦਾਨ ਤੇ ਅਗਰ ਵੱਡਾ ਇਕੱਠ ਹੁੰਦਾ ਹੈ, ਦਿੱਲੀ ਦੇ ਵਿੱਚ ਬੀਜੇਪੀ, ਪੰਜਾਬ ਦੇ ਵਿੱਚ ਬੀਜੇਪੀ ਸਿੱਧੇ ਰੂਪ 'ਚ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਿਵੇਂ ਕਰੇਗੀ? ਕਿਉਂਕਿ ਕਿਤੇ ਨਾ ਕਿਤੇ ਇੱਕ ਗੱਲ ਤਾਂ ਸਾਫ਼ ਹੋ ਗਈ ਕਿ arvind kejariwal ਨੂੰ ਅਗਰ ਗ੍ਰਿਫਤਾਰ ਕੀਤਾ ਹੈ ਤੇ ਇੱਕ ਉਹ ਵਿਅਕਤੀ ਜਿਹੜਾ ਮੁਲਜ਼ਮ ਸੀ ਸ਼ਰਾਬ ਕਾਰੋਬਾਰ ਦਾ, ਉਹਨੇ ਵੀ ਬੀਜੇਪੀ ਨੂੰ ਚੰਦਾ ਦਿੱਤਾ ਹੈ। ਸੋ ਇਸ ਕਰਕੇ ਹੁਣ ਪੋਲੀਟੀਕਲ ਤੌਰ ਦੇ ਉੱਤੇ ਅਸੀਂ ਕਿਸੇ ਨੂੰ ਵੀ ਦੋਸ਼ੀ ਨਹੀਂ ਕਹਿ ਸਕਦੇ, ਕਿਸੇ ਨੂੰ ਵੀ ਅਸੀਂ ਪਾਕ ਸਾਫ਼ ਨਹੀਂ ਕਹਿ ਸਕਦੇ। ਮੈਨੂੰ ਲੱਗਦਾ ਦਿੱਲੀ ਦੀਆਂ ਸੱਤ ਸੀਟਾਂ ਔਰ ਪੰਜਾਬ 'ਚ ਬੀਜੇਪੀ ਦੀਆਂ ਸੰਭਾਵਨਾਵਾਂ, ਅਗਰ ਇੰਡੀਆ ਗੱਠਜੋੜ ਕੱਲ ਕਾਮਯਾਬ ਰੈਲੀ ਕਰ ਦਿੰਦਾ ਤੇ ਫਿਰ ਮੁਕਾਬਲੇ ਵਾਲੀ ਸਥਿਤੀ ਬਣਦੀ ਹੈ ਦਿੱਲੀ 'ਚ, ਬੀਜੇਪੀ ਕਿਤੇ ਮੁਕਾਬਲੇ 'ਚ ਆਊ ਦਿੱਲੀ, ਜਾਂ ਪੰਜਾਬ 'ਚ ਬੀਜੇਪੀ ਫਿਰ ਪਛੜ ਜੂ?
ਮੈਨੂੰ ਲੱਗਦਾ ਹੈ ਇਸ ਗੱਲ ਨੂੰ ਅਗਰ ਵਿਸਤਾਰਪੂਰਵਕ ਕਰੀਏ ਕਿ ਦਿੱਲੀ ਦੇ ਵਿੱਚ ਪਿਛਲੇ ਦੋ ਹਜ਼ਾਰ ਚੌਦਾਂ ਹੋਏ, ਦੋ ਹਜ਼ਾਰ ਉੱਨੀ ਹੋਏ, ਬੀਜੇਪੀ ਲਗਾਤਾਰ ਸੱਤ ਸੀਟਾਂ ਜਿੱਤਦੀ ਰਹੀ ਹੈ, ਕਿਉਂਕਿ ਉੱਥੇ ਹੈਗੀ ਸੱਤ ਸੀਟਾਂ, ਯਾਨੀ ਹੰਡਰਡ ਪਰਸੈਂਟ ਸੀਟਾਂ ਜਿੱਤਦੀ ਰਹੀ ਹੈ। ਔਰ ਉਹ ਵੀ ਖਾਸ ਕਰਕੇ ਤਦ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਦਿੱਲੀ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੇ ਇੱਕ ਪ੍ਰਚੰਡ ਬਹੁਮਤ ਲਿੱਤਾ ਸੀਗਾ। ਪਹਿਲੀ ਵਾਰ ਸੱਤਰ ਵਿੱਚੋਂ ਸਤਾਹਠ, ਫਿਰ ਦੂਜੀ ਵਾਰ ਸੱਤਰ ਵਿੱਚੋਂ ਬਾਹਠ। ਉਸ ਤੋਂ ਬਾਵਜੂਦ ਵੀ ਜਦ ਪਾਰਲੀਮੈਂਟਰੀ ਦੇ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ ਨੇ ਤੇ ਉੱਥੇ ਬੀਜੇਪੀ ਅੱਛਾ ਕਰ ਰਹੀ ਹੈ ਪਿਛਲੀ ਲਗਾਤਾਰ ਦੋ ਵਾਰ। ਇਸ ਮਹਾ ਰੈਲੀ ਦਾ ਇੰਪੈਕਟ ਸਭ ਤੋਂ ਪਹਿਲੇ ਤੇ ਦਿੱਲੀ 'ਚ ਹੀ ਹੋਣਾ, ਯਾਨੀ ਦਿੱਲੀ ਦੇ ਵਿੱਚ ਜਿਹੜੇ ਪੋਲੀਟੀਕਲ ਐਕਸਪਰਟਸ ਨੇ, ਅਸੀਂ ਵੀ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਦਿੱਲੀ ਦੇ ਵਿੱਚ ਹੁਣ ਦੋ ਸੀਟਾਂ ਤੋਂ ਚਾਰ ਸੀਟਾਂ ਤੱਕ ਬੀਜੇਪੀ ਨੂੰ ਨੁਕਸਾਨ ਹੋ ਸਕਦਾ ਹੈ। ਉਸ ਨੁਕਸਾਨ ਨੂੰ ਬੀਜੇਪੀ ਕਿੱਦਾਂ ਰੋਕੇਗੀ, ਉਹ ਵੀ ਖਾਸ ਕਰਕੇ ਤਦ ਜਦ ਉਹਨਾਂ ਨੇ ਆਪਣੇ ਸੱਤ ਵਿੱਚੋਂ ਛੇ ਕੈਂਡੀਡੇਟਸ ਚੇਂਜ ਕਰ ਦਿੱਤੇ ਗਏ ਨੇ। ਔਰ ਜਦ ਤੁਸੀਂ ਕੈਂਡੀਡੇਟ ਚੇਂਜ ਨਹੀਂ ਕਰਦੇ ਹੋ ਨਾ, ਤੇ ਜਿਹੜੇ ਪੁਰਾਣੇ ਕੈਂਡੀਡੇਟ ਜਿਹੜੇ ਸਿਟਿੰਗ ਐਮਪੀ ਹੁੰਦੇ ਨੇ, ਉਹ ਕਿਸੇ ਨਾ ਕਿਸੇ ਜਗ੍ਹਾ ਆਪਣੇ ਚੇਂਜ ਕਰਨ ਤੋਂ ਨਾ ਖੁਸ਼ ਹੁੰਦੇ ਨੇ ਕਿ ਉਹ ਕੋਈ ਉਹ ਵੀ ਕੋਈ ਸੱਟ ਬੀਜੇਪੀ ਨੂੰ ਲਾਣਗੇ, ਭਾਵੇਂ ਜੋ ਮਰਜ਼ੀ ਹੋਏ। ਬੀਜੇਪੀ ਦੇ ਵਿੱਚ ਇਹ ਕਲਚਰ ਨਹੀਂ ਹੈਗਾ ਜਿਹਦੀ ਟਿਕਟ ਕੱਟ ਦਿੱਤੀ ਜਾਏ ਉਹ ਪਾਰਟੀ ਦੇ ਵਿਰੋਧੀ ਹੋ ਜਾਂਦਾ। ਪਰ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਛੇ ਕਾਂਗਰਸ ਦੇ ਬਾਗੀਆਂ ਨੂੰ ਹੁਣ ਬੀਜੇਪੀ ਅਸੈਂਬਲੀ ਇਲੈਕਸ਼ਨਸ ਦੇ ਵਿੱਚ, ਬਾਈ ਇਲੈਕਸ਼ਨ ਦੇ ਵਿੱਚ ਉਤਾਰ ਰਹੀ ਹੈ, ਉਦੋਂ ਤੋਂ ਉੱਥੇ ਬੀਜੇਪੀ ਦੇ ਛੇ ਤੋਂ ਲੈ ਕੇ ਦਸ ਐਦਾਂ ਦੇ ਲੀਡਰ ਹੁਣ ਆਪਣੀ ਪਾਰਟੀ ਦੇ ਖਿਲਾਫ ਨੇ, ਔਰ ਉਹਨਾਂ ਵਿੱਚੋਂ ਕਈਆਂ ਨੇ ਤੇ ਇਹ ਵੀ ਐਲਾਨ ਕਰਤਾ ਕਿ ਅਸੀਂ ਬੀਜੇਪੀ ਦੇ ਜਿਹੜੇ ਇਹ ਬਾਗੀ ਕੈਂਡੀਡੇਟ ਉਤਾਰ ਰਹੇ ਨੇ ਉਹਨਾਂ ਦੇ ਵਿਰੋਧ ਅਸੀਂ ਵੀ ਇਲੈਕਸ਼ਨ ਲੜਾਂਗੇ। ਯਾਨੀ ਸਿਚੁਏਸ਼ਨ ਪੋਲਿਟਿਕਸ ਦੇ ਵਿੱਚ ਕਦੋਂ ਚੇਂਜ ਹੋ ਜਾਂਦੀ ਹੈ ਔਰ ਉਸ ਚੇਂਜ ਸਿਚੁਏਸ਼ਨ ਦੇ ਵਿੱਚ ਕੀ ਸਮੀਕਰਨ ਬਣਦੇ ਨੇ, ਪਰ ਫਿਲਹਾਲ ਦਿੱਲੀ ਦੇ ਵਿੱਚ ਇਹ ਸਮੀਕਰਨ ਬਣ ਕੇ ਨਿਕਲ ਕੇ ਆ ਰਹੇ ਨੇ ਕਿ ਦਿੱਲੀ ਦੇ ਵਿੱਚ ਸੱਤ ਦੀ ਸੱਤ ਸੀਟਾਂ ਜਿੱਤਣਾ ਬੀਜੇਪੀ ਵਾਸਤੇ ਫਿਲਹਾਲ ਔਖਾ ਹੋ ਸਕਦਾ ਹੈ। ਔਰ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਤੇਰਾਂ ਸੀਟਾਂ ਹੈ ਔਰ ਬੀਜੇਪੀ ਦੋ ਤੋਂ ਤਿੰਨ ਸੀਟਾਂ ਦੇ ਉੱਤੇ ਹਮੇਸ਼ਾ ਲੜਦੀ ਰਹੀ ਹੈ, ਔਰ ਤਿੰਨ ਸੀਟਾਂ ਦੇ ਵਿੱਚੋਂ ਉਹ ਦੋ ਸੀਟਾਂ ਵੀ ਜਿੱਤਦੀ ਰਹੀ ਹੈ ਔਰ ਕਈ ਵਾਰ ਤਿੰਨ ਸੀਟਾਂ ਦੇ ਵਿੱਚ ਵੀ ਜਿੱਤ ਦੇ ਨਜ਼ਦੀਕ ਪਹੁੰਚਦੀ ਰਹੀ ਹੈ। ਐਤਕੀ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਇਲੈਕਸ਼ਨ ਲੜਨਾ ਹੈ। ਕੱਲ੍ਹ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਕੀਤੀ ਸੀਗੀ ਕਿ ਛੇ ਸੀਟਾਂ ਦੇ ਉੱਤੇ ਤਾਂ ਉਹਨਾਂ ਨੂੰ ਕੈਂਡੀਡੇਟ ਮਿਲ ਗਏ, ਬਾਕੀ ਸੱਤ ਸੀਟਾਂ ਦੇ ਉੱਤੇ ਕਿਹੜੇ ਕੈਂਡੀਡੇਟ ਦੇਣਗੇ? ਜਿੱਦਾਂ ਫਤਿਹਗੜ੍ਹ ਸਾਹਿਬ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਦੂਰ ਦੂਰ ਤੱਕ ਹਜੇ ਤੱਕ ਬੀਜੇਪੀ ਦਾ ਕੈਂਡੀਡੇਟ ਨਜ਼ਰ ਨਹੀਂ ਆਉਂਦਾ ਕਿ ਕੌਣ ਹੋ ਸਕਦਾ। ਹੁਣ ਇਹਦੇ ਵਾਸਤੇ ਦੂਜੀ ਪਾਰਟੀਆਂ ਤੋਂ ਅਗਰ ਬੀਜੇਪੀ ਫੇਰ ਕੋਈ ਜੁਆਇਨਿੰਗ ਕਰਾਂਦੀ ਹੈ ਔਰ ਉੱਥੋਂ ਉਸ ਕੈਂਡੀਡੇਟ ਨੂੰ ਦਿੰਦੀ ਹੈ, ਜਾਂ ਫਿਰ ਹੁਸ਼ਿਆਰਪੁਰ ਦੀ ਸੀਟ ਜਾਂ ਜਲੰਧਰ ਦੀ ਸੀਟ ਜਾਂ ਫਿਰ ਲੁਧਿਆਣਾ ਦੀ ਸੀਟ, ਇਹਨਾਂ ਸਾਰੀ ਸੀਟਾਂ ਦੇ ਵਿੱਚ ਵੀ ਬੀਜੇਪੀ ਦੇ ਵਿੱਚ ਛੋਟੀ ਮੋਟੀ ਸਹੀ ਪਰ ਬਗਾਵਤ ਹੋ ਸਕਦੀ ਹੈ। ਜਿਹੜੇ ਟਕਸਾਲੀ ਟਕਸਾਲੀ ਬੀਜੇਪੀ ਦੇ ਲੀਡਰ ਹੈਗੇ ਨੇ, ਉਹਨਾਂ ਦੇ ਅੰਦਰ ਕਿਸੇ ਨਾ ਕਿਸੇ ਜਗ੍ਹਾ ਅੰਦਰ ਖਾਤੇ ਰੋਸ ਚੱਲ ਰਿਹਾ ਵੀ ਇਹ ਹੋ ਕੀ ਰਿਹਾ। ਬੀਜੇਪੀ ਜਿਹੜੀ ਆਪਾਂ ਇੰਨੇ ਟਾਈਮ ਤੋਂ ਪਾਣੀ ਦਿੰਦੇ ਰਹੇ ਹਾਂ, ਬੂਟਾ ਲਾਇਆ ਸੀ, ਬੂਟਾ ਥੋੜਾ ਵੱਡਾ ਹੋਇਆ, ਵੱਡਾ ਹੋਇਆ ਤਾਂ ਉਹਦੇ ਵਿੱਚ ਫਰੂਟ ਤੋੜਨ ਵਾਸਤੇ ਜਿਹੜੇ ਤੁਸੀਂ ਬਾਹਰੋਂ ਕੈਂਡੀਡੇਟ ਲੈ ਕੇ ਆ ਰਹੇ ਹੋ, ਯਾਨੀ ਇਸ ਵਿਰੋਧ ਦੀ ਵੀ ਸੰਭਾਵਨਾ ਹੈਗੀ ਹੈ। ਔਰ ਅੱਜ ਜਦ ਬੀਜੇਪੀ ਔਰ ਅਕਾਲੀ ਦਲ ਦਾ ਅਲਾਈਅੰਸ ਨਹੀਂ ਹੋਇਆ, ਬੀਜੇਪੀ ਦੇ ਵਿੱਚ ਇਹ ਗੱਲ ਤੇ ਕੀਤੀ ਜਾ ਰਹੀ ਹੈ ਕਿ ਵੀ ਬੀਜੇਪੀ ਸ਼ਹਿਰਾਂ ਦੇ ਵਿੱਚ ਚੰਗਾ ਕਰ ਸਕਦੀ ਹੈ, ਪਰ ਸ਼ਹਿਰਾਂ ਦੇ ਵਿੱਚ ਚੰਗਾ ਕਰਨ ਦੇ ਬਾਵਜੂਦ ਵੀ ਉਹ winning figure, winning magic figure ਉਹ ਬੀਜੇਪੀ ਲੈ ਕੇ ਜਾ ਸਕੇਗੀ ਨਹੀਂ, ਇਹ ਇੱਕ ਚਰਚਾ ਦਾ ਵਿਸ਼ਾ ਪੰਜਾਬ ਦੇ ਵਿੱਚ ਬਣਿਆ ਹੋਇਆ। ਹੁਣ ਜਦ ਤੱਕ ਪਿੰਡਾਂ ਦੇ ਵਿੱਚੋਂ ਵੋਟ ਉਹਨਾਂ ਨੂੰ ਨਹੀਂ ਮਿਲਦੇ, ਕੀ ਉਹ ਸ਼ਹਿਰਾਂ ਸ਼ਹਿਰਾਂ ਦੇ ਵਿੱਚੋਂ ਵੋਟ ਲੈ ਕੇ ਉਹ ਆਪਣਾ ਐਮਪੀ ਜਿਤਾ ਸਕਦੀ ਹੈ? ਇਹ ਇੱਕ ਵੱਡਾ ਸਵਾਲ ਹੈ ਬੀਜੇਪੀ ਵਾਸਤੇ। ਔਰ ਦੂਜੇ ਪਾਸੇ ਕਾਂਗਰਸ ਵੀ ਬੜੀ ਐਕਟਿਵ ਜਿਹੀ ਨਜ਼ਰ ਆ ਰਹੀ ਹੈ ਔਰ ਕਾਂਗਰਸ ਪੰਜ ਪੰਜ ਤਰੀਕ ਨੂੰ ਮੀਟਿੰਗ ਕਰ ਸਕਦੀ ਹੈ ਸਕਰੀਨਿੰਗ ਕਮੇਟੀ ਦੀ, ਤੇ ਪੰਜ, ਛੇ, ਸੱਤ ਤਰੀਕ ਤੱਕ ਸ਼ਾਇਦ ਪੰਜਾਬ ਦੇ ਕੈਂਡੀਡੇਟਸ ਦੀ ਕੁਝ ਕੁਝ ਕੈਂਡੀਡੇਟਸ ਮੈਂ ਕਹਾਂਗਾ ਅਨਾਉਂਸਮੈਂਟ ਵੀ ਹੋ ਸਕਦੀ ਹੈ। ਪਰ ਦੇਖੋ, ਸਾਰੀ ਪਾਰਟੀਆਂ ਬਿਲਕੁਲ ਦੀਵਾ ਬਾਲ ਕੇ ਆਪਣੇ ਐਨ ਇਲੈਕਸ਼ਨ ਦੇ ਵਾਸਤੇ ਪਹਿਲੇ ਕੈਂਡੀਡੇਟ ਸਿਲੈਕਸ਼ਨ, ਉਸ ਤੋਂ ਬਾਅਦ ਕੈਂਪੇਨ ਕਿੱਦਾਂ ਕਰਨਾ ਹੈ, ਨੈਰੇਟਿਵ ਕਿੱਦਾਂ ਸੈੱਟ ਕਰਨਾ ਹੈ ਔਰ ਕਿਸ ਤਰੀਕੇ ਨਾਲ ਲੋਕਾਂ ਤੱਕ ਪਹੁੰਚਣਾ ਹੈ ਆਪਣੀ ਫੇਵਰ ਦੇ ਵਾਸਤੇ, ਇਹਦੀ ਤਿਆਰੀਆਂ ਦੇ ਵਿੱਚ ਜੁਟੀ ਹੋਈ ਹੈ।
ਬਿਲਕੁਲ ਠੀਕ ਹੈ ਜੀ। ਸੋ ਭਗਵੰਤ ਮਾਨ ਵੀ ਕੱਲ ਇਕੱਤੀ ਮਾਰਚ ਦੀ ਰੈਲੀ ਤੋਂ ਬਾਅਦ ਵਿਹਲੇ ਹੋ ਕੇ ਮੈਨੂੰ ਲੱਗਦਾ ਹੈ ਪੂਰੀ ਸ਼ਿੱਦਤ ਨਾਲ, ਸਰਗਰਮੀ ਨਾਲ ਪੰਜਾਬ ਦੇ ਵਿੱਚ ਵਿਚਰਨਗੇ, ਕਿਉਂਕਿ ਹੁਣ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਕੋਲੇ ਵੇਲਾ ਹੈ ਕਿ ਭਗਵੰਤ ਮਾਨ ਸ਼ਾਂਤ ਰਹਿਣ। ਸੋ ਉਹਨਾਂ ਦੇ ਧੀ ਹੋਈ ਹੈ, ਸੋ ਪਰਿਵਾਰਕ ਜ਼ਿੰਮੇਵਾਰੀਆਂ ਜਿਹੜੀਆਂ ਬਹੁਤ ਜ਼ਿਆਦਾ ਸੀ ਉਹ ਹੁਣ ਅੱਗੇ ਵਧਣਗੀਆਂ, ਬਿਲਕੁਲ ਠੀਕ ਹੈ। ਪਰ ਮੈਨੂੰ ਲੱਗਦਾ ਪੋਲੀਟੀਕਲ ਸਮਾਂ ਹੁਣ ਕੱਢ ਸਕਣਗੇ, ਕਿਉਂਕਿ ਹੁਣ ਉਹਨਾਂ ਨੂੰ ਹਸਪਤਾਲ ਜਾਣ ਦੀ ਵੀ ਜ਼ਰੂਰਤ ਨਹੀਂ ਹੈ ਘੱਟੋ ਘੱਟ। ਸੋ ਭਗਵੰਤ ਮਾਨ ਦੀ ਸਰਗਰਮੀ ਇਕੱਤੀ ਮਾਰਚ ਤੋਂ ਬਾਅਦ ਪੰਜਾਬ ਦੇ ਵਿੱਚ ਸਾਰਿਆਂ ਦਾ ਕੇਂਦਰ ਬਿੰਦੂ ਰਹੇਗੀ, ਕਿਉਂਕਿ ਜਲੰਧਰ ਦੀ ਸੀਟ ਦਾ ਫੈਸਲਾ ਨਵੇਂ ਸਿਰੇ ਤੋਂ ਭਗਵੰਤ ਮਾਨ ਨੂੰ ਕਰਨਾ ਪੈਣਾ ਹੈ। ਇਹ ਵੀ ਚਰਚਾਵਾਂ ਨੇ ਭਾਸਕਰ ਸਾਹਿਬ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਟਿਕਟ ਸਣੇ ਬੀਜੇਪੀ ਚ ਜਾਣ ਤੋਂ ਬਾਅਦ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਬਹੁਤ ਗੰਭੀਰਤਾ ਦੇ ਨਾਲ ਸੋਚ ਰਹੀ ਹੈ ਕਿ ਬਹੁਤੇ ਉਮੀਦਵਾਰ ਬਾਹਰੋਂ ਲੈਣ ਦੀ ਬਜਾਏ ਕਿਉਂ ਨਾ ਆਪਣੇ ਵਲੰਟੀਅਰ ਕਾਡਰ ਉਹ ਹੋਰ ਤਕੜੇ ਕੀਤੇ ਜਾਣ। ਅਗਰ ਆਮ ਆਦਮੀ ਪਾਰਟੀ ਬਾਕੀ ਦੀਆਂ ਟਿਕਟਾਂ ਸੰਗਠਨ ਚੋਂ ਦਿੰਦੀ ਹੈ ਤੇ ਫਿਰ ਸਥਿਤੀਆਂ ਕਿੱਦਾਂ ਦੀਆਂ ਰਹਿਣਗੀਆਂ?
ਦੇਖੋ, ਆਮ ਆਦਮੀ ਪਾਰਟੀ ਵਾਸਤੇ ਇਹ ਗੱਲ ਦੋ ਸਾਲ ਤੋਂ ਚੱਲਦੀ ਪਈ ਹੈ। ਦੋ ਸਾਲ ਪਹਿਲੇ ਇੰਨੇ ਭਾਰੀ ਭਾਰੀ ਬਹੁਮਤ ਨਾਲ ਇਹਨਾਂ ਦੀ ਸਰਕਾਰ ਆਈ ਸੀਗੀ, ਪਰ ਅੱਜ ਵੀ ਕਿਸੇ ਵੀ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ, ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਉਹਨਾਂ ਨੇ ਆਪਣੇ ਕੈਡਰ ਵਿੱਚੋਂ ਕੋਈ ਕੈਂਡੀਡੇਟ ਨਰਚਰ ਨਹੀਂ ਕੀਤਾ। ਔਰ ਹੁਣ ਇਹ ਜਿਹੜੀ ਜਦ ਚੋਣਾਂ ਦਾ ਮਾਹੌਲ ਸ਼ੁਰੂ ਹੋ ਗਿਆ, ਕੋਡ ਆਫ ਕੰਡਕਟ ਲੱਗ ਗਿਆ, ਅੱਜ ਵੀ ਜੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੋਸੀਬਲ ਕੈਂਡੀਡੇਟਸ ਦੀ ਗੱਲ ਕਰੀਏ ਨਾ, ਤੇ ਨਾਂ ਵੱਜਦੇ ਨੇ, ਕਦੀ ਅਕਾਲੀ ਦਲ ਦੇ ਕਿਸੇ ਲੀਡਰ ਦਾ ਨਾਂ ਵੱਜਦਾ ਜਾਂ ਫਿਰ ਕਿਸੇ ਕਾਂਗਰਸ ਦੇ ਲੀਡਰ ਦਾ ਨਾਂ ਵੱਜਦਾ ਕਿ ਉਹਨਾਂ ਨੂੰ ਆਮ ਆਦਮੀ ਪਾਰਟੀ ਲੜਾਏਗੀ। ਐਦਾਂ ਦੀ ਸਥਿਤੀ ਤੋਂ ਤੇ ਪਹਿਲੇ ਨਿਪਟਣਾ ਚਾਹੀਦਾ ਸੀ। ਆਮ ਆਦਮੀ ਪਾਰਟੀ ਨੂੰ ਬੜੇ ਮੁਸ਼ਕਿਲ ਦੌਰ ਤੋਂ ਗੁਜ਼ਰਨਾ ਪੈ ਰਿਹਾ ਹੈ, ਕਾਰਨ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਲਾਵਾ ਸਟਾਰ ਕੈਂਪੇਨਰ ਪੰਜਾਬ ਦੇ ਵਿੱਚ ਜਾਂ ਫਿਰ ਪੂਰੀ ਇੰਡੀਆ ਦੇ ਵਿੱਚ ਕੌਣ ਨੇ? ਕਿਉਂਕਿ arvind kejariwal ਉਹਨਾਂ ਅੰਦਰ ਨੇ, ਮਨੀਸ਼ ਸਿਸੋਦੀਆ ਉਹਨਾਂ ਅੰਦਰ ਨੇ, ਸੰਜੇ ਸਿੰਘ ਉਹਨਾਂ ਅੰਦਰ ਨੇ। ਜੇ ਸਟਾਰ ਪ੍ਰਚਾਰਕ ਦੇ ਰੂਪ ਵਿੱਚ ਜੇ ਗੱਲ ਕਰੋਗੇ ਤਾਂ ਕਿਉਂਕਿ ਦਿੱਲੀ ਦੀ ਜਿਹੜੀ ਲੀਡਰਸ਼ਿਪ ਬਚੀ ਹਜੇ ਜਿਹੜੀ ਬਾਹਰ ਹੈਗੀ ਹੈ, ਉਹ ਤੇ ਦਿੱਲੀ ਦੇ ਵਿੱਚ ਹੀ ਕੈਂਪੇਨ ਕਰੇਗੀ ਨਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਤੋਂ ਇਲਾਵਾ ਉਹ ਤੇਰਾਂ ਦੀ ਤੇਰਾਂ ਕਨਸਟੀਚੁਐਂਸੀਜ਼ ਦੇ ਵਿੱਚ ਕਿਸ ਤਰੀਕੇ ਨਾਲ ਕੈਂਪੇਨ ਕਰਨਗੇ? ਔਰ ਉਸ ਕੈਂਪੇਨ ਨੂੰ ਭਾਵੇਂ ਆਮ ਆਦਮੀ ਪਾਰਟੀ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਦਾ ਕੈਂਪੇਨ ਉਹਨਾਂ ਦਾ ਕੈਂਪੇਨ ਕਰਨ ਦਾ ਸਟਾਈਲ ਦਿੱਲੀ ਤੋਂ ਡਿਜ਼ਾਈਨ ਹੋ ਕੇ ਆਉਂਦਾ ਹੈ, ਪਰ ਹੁਣ ਇਹਦੇ ਵਿੱਚ ਜਦ ਕੈਂਪੇਨਰ ਇੱਕੋ ਹੀ ਹੋਏ ਚਾਲੀ ਲੋਕਾਂ ਦੀ ਸਟਾਰ ਕੈਂਪੇਨਰ ਦੀ ਲਿਸਟ ਬਣਦੀ ਹੈ। ਜੇ ਅੱਜ ਤੁਸੀਂ ਜੋੜ ਕੇ ਵੀ ਨੰਬਰ ਜੋੜਨਾ ਸ਼ੁਰੂ ਕਰੋ ਨਾ, ਤੇ ਚਾਲੀ ਪੂਰੇ ਨਹੀਂ ਹੁੰਦੇ ਆਮ ਆਦਮੀ ਪਾਰਟੀ ਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਫੇਸਿਸ ਨੂੰ ਵੱਡਾ ਹੀ ਨਹੀਂ ਕੀਤਾ ਗਿਆ, ਕੈਡਰ ਨੂੰ ਹਜੇ ਤੱਕ ਸਟਰੋਂਗ ਹੀ ਨਹੀਂ ਕੀਤਾ ਗਿਆ। ਔਰ ਉਸ ਉਹ ਕੈਡਰ ਜਿਨ੍ਹਾਂ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਖੜਾ ਕੀਤਾ ਗਿਆ ਸੀਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ ਅਗਰ ਤੁਸੀਂ ਗੱਲ ਕਰੋ, ਉਹ ਕਹਿੰਦੇ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਸਾਡੇ ਸਾਡੇ ਕੋਲ ਕਿਹੜਾ ਕੈਡਰ ਸੀਗਾ, ਅਸੀਂ ਫੇਰ ਵੀ ਚਾਰ ਸੀਟਾਂ ਜਿੱਤ ਗਏ ਸੀ ਨਾ। ਪਰ ਹਾਲਾਤ ਚੇਂਜ ਹੋ ਚੁੱਕੇ ਨੇ। ਅੱਜ ਤੁਹਾਡੀ ਤੁਹਾਡੀ ਸਰਕਾਰ ਹੈ ਔਰ ਜਿਹਦੀ ਵੀ ਸਰਕਾਰ ਹੁੰਦੀ ਹੈ ਉਹਦੇ ਖਿਲਾਫ ਐਂਟੀ ਇਨਕੰਬੈਂਸੀ ਫੈਕਟਰ ਹੁੰਦਾ ਹੀ ਹੁੰਦਾ। ਉਸ ਹਾਲਾਤ ਦੇ ਵਿੱਚ ਜੇ ਤੁਸੀਂ ਦੋ ਹਜ਼ਾਰ ਚੌਦਾਂ ਦੇ ਹਾਲਾਤ ਨਾਲ ਦੋ ਹਜ਼ਾਰ ਚੌਵੀ ਨੂੰ ਕੰਪੇਅਰ ਕਰੋਗੇ ਨਾ, ਤੇ ਫਿਰ ਕਿਸੇ ਨਾ ਕਿਸੇ ਜਗ੍ਹਾ ਆਖਰੀ ਦੇ ਵਿੱਚ ਤੁਸੀਂ ਸੁੱਤੇ ਪਾਏ ਜਾ ਸਕਦੇ ਹੋ। ਯਾਨੀ ਆਮ ਆਦਮੀ ਪਾਰਟੀ ਦੇ ਨਾਲ ਇਹ ਤਕਲੀਫ ਹੈਗੀ ਹੈ। ਪਰ ਦੂਜੇ ਪਾਸੇ ਜੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਦੀ ਆਪਸੀ ਲੜਾਈ ਉਹਨਾਂ ਨੂੰ ਭਾਰੀ ਪੈ ਸਕਦੀ ਹੈ। ਔਰ ਦੋ ਕਾਫੀ ਸਾਰੇ ਲੀਡਰ, ਹੁਣ navjot singh sidhu ਇਸ ਪੂਰੇ ਇਲੈਕਸ਼ਨ ਸੀਨ ਤੋਂ ਗਾਇਬ ਨੇ ਔਰ ਲੋਕ ਬਹੁਤ ਸਾਰੇ ਕਾਂਗਰਸ ਦੇ ਲੀਡਰ navjot singh sidhu ਨੂੰ ਮਿਲਣਾ ਚਾਹ ਰਹੇ ਨੇ, ਕੁਝ ਲੋਕ ਮਿਲ ਕੇ ਵੀ ਆਏ ਨੇ। ਔਰ ਬਿਨਾਂ navjot singh sidhu ਦੇ ਕੈਂਪੇਨ ਤੋਂ ਕੀ ਉਹ ਜਿੱਤ ਪਾਣਗੇ, ਇਹ ਵੀ ਇੱਕ ਵੱਡਾ ਸਵਾਲ ਉਹਨਾਂ ਕੈਂਡੀਡੇਟਸ ਜਿਹੜੇ ਇਹ ਟਿਕਟ ਭਾਲ ਰਹੇ ਨੇ ਉਹਨਾਂ ਵਾਸਤੇ ਖੜਾ ਹੋਇਆ ਹੈ। ਔਰ navjot singh sidhu ਕੀ ਸ਼ਿੱਦਤ ਨਾਲ ਉਹਨਾਂ ਸਾਰੇ ਲੀਡਰਾਂ ਵਾਸਤੇ ਕੈਂਪੇਨ ਕਰਨਗੇ ਜਿਨ੍ਹਾਂ ਦੇ ਜਿਨ੍ਹਾਂ ਨੇ ਉਹਨਾਂ ਦੀ ਐਕਸਪਲਸ਼ਨ ਦੀ ਮੰਗ ਕੀਤੀ ਸੀਗੀ ਕਿ ਇਹਨਾਂ ਨੂੰ ਪਾਰਟੀ ਤੋਂ ਕੱਢ ਦਿੱਤਾ ਜਾਏ। ਹੁਣ ਇਹ ਹਾਲਾਤ ਕਾਂਗਰਸ ਦੇ ਵਿੱਚ ਹੈਗੇ ਨੇ। ਬੀਜੇਪੀ ਦੇ ਵਿੱਚ ਅਸੀਂ ਪਹਿਲੇ ਹੀ ਡਿਸਕਸ ਕਰਕੇ ਹਟੇ ਹਾਂ ਕਿ ਜਿਹੜੇ ਉਹਨਾਂ ਦੇ ਟਕਸਾਲੀ ਲੀਡਰ ਹੈਗੇ ਨੇ, ਉਹ ਇੱਦਾਂ ਦੀ ਬਾਹਰ ਦੀ ਇੰਪੋਰਟ ਐਕਸਪੋਰਟ ਵਾਲੀ ਐਕਟੀਵਿਟੀ ਤੋਂ ਪਰੇਸ਼ਾਨ ਨੇ ਔਰ ਉਹ ਚਾਹੁੰਦੇ ਨੇ ਕਿ ਕੋਰ ਬੀਜੇਪੀ ਲੀਡਰਸ਼ਿਪ ਨੂੰ ਵੀ ਉਹਨਾਂ ਦਾ ਬਣਦਾ ਸਨਮਾਨ ਮਾਨ ਉਹ ਮਿਲਣਾ ਚਾਹੀਦਾ। ਹੁਣ ਬਚੀ ਕਿਹੜੀ ਪਾਰਟੀ? ਤਿੰਨ ਪਾਰਟੀਆਂ ਦਾ ਤੇ ਜ਼ਿਕਰ ਅਸੀਂ, ਚਾਰ ਪਾਰਟੀਆਂ ਦਾ ਜ਼ਿਕਰ ਤੇ ਕਰ ਚੁੱਕੇ ਹਾਂ। ਅਕਾਲੀ ਦਲ ਦੀ ਗੱਲ ਵੀ ਕਰਨੀ ਬਣਦੀ ਹੈ। ਅਕਾਲੀ ਦਲ ਦੀ ਸਥਿਤੀ ਇਹ ਵੇ ਕਿ ਹੁਣ ਤੇਰਾਂ ਦੀ ਤੇਰਾਂ ਕਨਸਟੀਚੁਐਂਸੀਜ਼ ਦੇ ਵਿੱਚ ਦੋ ਤਿੰਨ ਕਨਸਟੀਚੁਐਂਸੀ ਨੂੰ ਛੱਡ ਕੇ ਉਹਨਾਂ ਦੇ ਕੋਲ ਵੱਡੇ ਚਿਹਰੇ ਮਿਲ ਨਹੀਂ ਮਿਲ ਨਹੀਂ ਰਹੇ। ਹੁਣ ਫਿਰੋਜ਼ਪੁਰ ਤੋਂ ਅਗਰ ਨਹੀਂ ਇਲੈਕਸ਼ਨ ਲੜਦੇ sukhbir singh badal, ਤੇ ਉੱਥੋਂ ਕਿਹਨੂੰ ਲੜਾਂਗੇ? ਔਰ ਉਹ ਚਿਹਰਾ sukhbir singh badal ਉਹਨਾਂ ਜਿਹੜੀ ਉਸ ਕਨਸਟੀਚੁਐਂਸੀ ਨੂੰ ਹਾਈ ਪ੍ਰੋਫਾਈਲ ਕਨਸਟੀਚੁਐਂਸੀ ਬਣਾਤਾ ਸੀਗਾ, ਉਹਦੇ ਵਿੱਚ ਕੋਈ ਚਿਹਰਾ sukhbir singh badal ਉਹਨਾਂ ਦੇ ਚਿਹਰੇ ਦੇ ਵਿੱਚ ਫਿੱਟ ਹੋ ਪਾਏਗਾ? ਔਰ ਇਹੀ ਕਨਸਟੀਚੁਐਂਸੀ ਬਠਿੰਡਾ ਹੋਏ ਜਾਂ ਖਡੂਰ ਸਾਹਿਬ ਹੋਏ, ਇਹਨਾਂ ਦੋਨਾਂ ਕਨਸਟੀਚੁਐਂਸੀ ਦੇ ਵਿੱਚ ਕਿਹੜੇ ਕੈਂਡੀਡੇਟ ਉਤਾਰਨੇ ਨੇ? ਕਿਉਂਕਿ ਇਹ ਦੋ ਸੀਟਾਂ ਹੈਗੀ ਹੈ ਜਿਹੜੀ ਅਕਾਲੀ ਦਲ ਵਾਸਤੇ ਵਿਨੇਬਲ ਹੋ ਸਕਦੀ ਹੈ। ਹੁਣ ਇੱਕ ਵਿੱਚ ਤੇ ਬਾਦਲ ਪਰਿਵਾਰ ਦਾ ਵਿਅਕਤੀ ਜਾਂ ਹਰਸਿਮਰਤ ਕੌਰ ਉਹਨਾਂ ਬਠਿੰਡਾ ਤੋਂ ਲੜਦੇ ਨੇ, ਔਰ ਉੱਥੋਂ ਵੀ ਇਹ ਰਿਪੋਰਟਸ ਆ ਰਹੀ ਹੈ ਕਿ ਐਤਕੀ ਸ਼ਾਇਦ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਉਹਨਾਂ ਨਾ ਲੜਨ। ਅਸੀਂ ਵੀ ਆਪਣੇ ਇੱਕ ਪ੍ਰੋਗਰਾਮ ਦੇ ਵਿੱਚ ਜ਼ਿਕਰ ਕੀਤਾ ਸੀ, ਬਾਅਦ ਚੋਂ ਇਹ ਨੈਰੇਟਿਵ ਚੇਂਜ ਕਰ ਦਿੱਤਾ ਗਿਆ। ਔਰ ਖਡੂਰ ਸਾਹਿਬ ਸਭ ਤੋਂ ਜ਼ਿਆਦਾ ਵਿਨੇਬਲ ਸੀਟ ਆਮ ਅਕਾਲੀ ਦਲ ਵਾਸਤੇ ਲੱਗਦੀ ਹੈ। ਜੇ ਉੱਥੋਂ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਉਤਾਰ ਦਿੱਤਾ ਜਾਂਦਾ ਹੈ, ਇਹਦੇ ਨਾਲ ਇੱਕ ਤੀਰ ਤੋਂ ਦੋ ਨਿਸ਼ਾਨੇ ਖਤਮ ਹੁੰਦੇ ਨੇ, ਕਿਉਂ ਕਿ ਉੱਥੇ ਅਗਰ ਆਦੇਸ਼ ਪ੍ਰਤਾਪ ਭੈਰੋ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਫਿਰ ਉਹ ਮਜੀਠੀਆ ਸਾਹਿਬ ਨਾਰਾਜ਼ ਹੋ ਜਾਣਗੇ। ਜੇ ਮਜੀਠੀਆ ਸਾਹਿਬ ਨੂੰ ਟਿਕਟ ਦਿੱਤੀ ਜਾਂਦੀ ਹੈ ਤੇ ਫਿਰ ਆਦੇਸ਼ ਪ੍ਰਤਾਪ ਭੈਰੋ ਉਹਨਾਂ ਨਾਰਾਜ਼ ਹੋ ਜਾਣਗੇ। ਐਦਾਂ ਦੀ ਸਥਿਤੀ ਦੇ ਵਿੱਚ ਜੇ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਖਡੂਰ ਸਾਹਿਬ ਤੋਂ ਲੜਾਇਆ ਜਾਂਦਾ ਹੈ ਤੇ ਦੋਨੋਂ ਚੀਜ਼ਾਂ ਸ਼ਾਂਤ ਹੋ ਜਾਂਦੀ ਹੈ ਤੇ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਜਿੱਤਣ ਵਾਸਤੇ ਜਿਤਾਉਣ ਵਾਸਤੇ ਉਹ ਮਜੀਠੀਆ ਸਾਹਿਬ ਵੀ ਬੜੀ ਸ਼ਿੱਦਤ ਨਾਲ ਕੰਮ ਕਰ ਸਕਦੇ।
ਬਿਲਕੁਲ ਠੀਕ ਹੈ। ਸੋ ਪਾਰਟੀਆਂ ਦੇ ਅੰਦਰ ਵੀ ਕਈ ਸਮੀਕਰਨ ਨੇ ਜਿਹੜੇ ਹਿੱਲੇ ਪਏ ਨੇ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਡਰ ਹੈ, ਕਿਤੇ ਨਾ ਕਿਤੇ ਸਾਰਾ ਕਾਡਰ ਖੁਸ਼ ਨਹੀਂ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਾਂਗਰਸ ਤੋਂ ਲੀਡਰ ਨੇ ਜਿਹੜੇ ਉਹ ਬੀਜੇਪੀ ਇੰਪੋਰਟ ਕਰ ਰਹੀ ਹੈ, ਕਿਉਂਕਿ ਪੰਜਾਬ 'ਚ ਜਿਹੜਾ ਬੀਜੇਪੀ ਦਾ ਕਾਡਰ ਹੈ ਉਹ ਸਾਰਾ ਦੇਸ਼ ਭਗਤ ਕਾਡਰ ਹੈ ਔਰ ਲਗਾਤਾਰ ਕਾਂਗਰਸ ਦੀਆਂ ਨੀਤੀਆਂ ਦੇ ਖਿਲਾਫ ਉਹ ਲੜਦੇ ਰਹੇ ਨੇ, ਮਾੜੇ ਦੌਰ 'ਚ ਬੀਜੇਪੀ ਦੇ ਲਈ ਲੜਦੇ ਰਹੇ ਨੇ। ਕਾਂਗਰਸ ਦੇ ਵਿੱਚ ਵੀ ਸਾਰੀਆਂ ਪਾਰਟੀਆਂ 'ਚ ਪੰਜਾਬੀ ਤਾਂ ਚਲੋ ਸਾਰੇ ਦੇਸ਼ ਭਗਤ ਨੇ, ਪਰ ਬੀਜੇਪੀ ਦਾ ਜਿਹੜਾ ਪੰਜਾਬ 'ਚ ਕਾਂਗਰਸੀਕਰਨ ਹੋ ਰਿਹਾ ਉਹਦੇ ਤੋਂ ਕਿਤੇ ਨਾ ਕਿਤੇ ਬੀਜੇਪੀ ਦਾ ਕਾਡਰ ਨਾਰਾਜ਼ ਵੀ ਹੈ। ਸੋ ਅਗਰ ਬੀਜੇਪੀ ਨੂੰ ਇਹ ਲੱਗਦਾ ਹੈ ਕਿ ਕਾਂਗਰਸ ਦੇ ਲੀਡਰ ਇੰਪੋਰਟ ਕਰਕੇ ਅਸੀਂ ਕਾਂਗਰਸ ਦੀ ਵੋਟ ਹਾਸਲ ਕਰ ਲਾਂਗੇ, ਕੋਈ ਵੱਡੀ ਗੱਲ ਨਹੀਂ ਹੈ ਕਿ ਬੀਜੇਪੀ ਦੀ ਵੋਟ ਵੀ ਉਹਦੇ ਨਾਲ ਨਾਰਾਜ਼ ਹੋਵੇ ਤੇ ਉਹ ਕਿਸੇ ਹੋਰ ਪਾਸੇ ਪੈ ਜਾਏ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਇਸ ਵਕਤ ਅਸੀਂ ਸਿਰਫ ਅਨੁਮਾਨਾਂ ਤੇ ਆਧਾਰ ਅਨੁਮਾਨਾਂ ਤੇ ਆਧਾਰਿਤ ਹੀ ਅਸੀਂ ਆਪਣੀ ਗੱਲ ਕਰ ਸਕਦੇ ਹਾਂ, ਕਿਉਂਕਿ ਆਖਰੀ ਫੈਸਲਾ ਤਾਂ ਡੈਮੋਕ੍ਰੇਸੀ 'ਚ VOTING ਮਸ਼ੀਨਾਂ ਦਾ ਰਿਜ਼ਲਟ ਕਰਦਾ ਹੈ। ਹੁਣ ਇਹ ਤਾਂ VOTING ਮਸ਼ੀਨਾਂ ਦੇ ਅੰਕੜੇ ਦੱਸਣਗੇ ਕਿ ਬੀਜੇਪੀ ਦੇ ਕਾਡਰ ਨੇ ਬੀਜੇਪੀ ਨੂੰ ਵੋਟ ਪਾਈ, ਕਾਂਗਰਸ ਨੇ ਬੀਜੇਪੀ ਨੂੰ ਵੋਟ ਪਾਈ ਜਾਂ ਕਾਂਗਰਸੀਆਂ ਨੇ ਆਪਣੀ ਪਾਰਟੀ ਨੂੰ ਵੋਟ ਪਾਈ। ਪਰ ਗੱਲਾਂ ਬੜੀਆਂ ਦਿਲਚਸਪ ਨੇ, ਜਿਵੇਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕੀਤੀ, ਕਾਂਗਰਸ ਦੇ ਵਿੱਚ ਮਹਿਲਾਵਾਂ ਨੂੰ ਸੀਟਾਂ ਦੇਣ ਦੇ ਉੱਤੇ ਲਗਾਤਾਰ ਵਕਾਲਤ ਹੋ ਰਹੀ ਹੈ, ਕਿਉਂਕਿ ਹਮੇਸ਼ਾ ਕਾਂਗਰਸ ਪੰਜਾਹ ਪਰਸੈਂਟ ਦਾ ਜਿਹੜਾ ਬਿੱਲ ਹੈ ਸਭ ਤੋਂ ਪਹਿਲਾਂ ਤਾਂ ਉਹ ਲੈ ਕੇ ਆਈ, ਚਲੋ ਉਹ ਤਾਂ ਹੁਣ ਪਾਰਲੀਮੈਂਟ 'ਚ ਵੀ ਪਾਸ ਹੋ ਗਿਆ, ਰਾਜ ਸਭਾ 'ਚ ਪਾਸ ਹੋ ਗਿਆ, ਉਹ ਗੱਲ ਉਨੱਤੀ ਤੇ ਪੈ ਗਈ। ਪਰ ਕਾਂਗਰਸ ਨੇ ਦੋ ਟਿਕਟਾਂ ਘੱਟੋ ਘੱਟ ਮਹਿਲਾਵਾਂ ਨੂੰ ਦੇਣੀਆਂ ਨੇ, ਇਹ ਪਾਰਟੀ ਦੀਆਂ ਮੀਟਿੰਗਾਂ 'ਚੋਂ ਸੰਕੇਤ ਮਿਲੇ ਨੇ। ਹੁਣ ਉਹ ਦੋ ਮਹਿਲਾਵਾਂ ਕਿਵੇਂ ਤੈਅ ਕਰੇ ਕਾਂਗਰਸ ਪਾਰਟੀ? ਰਾਜਾ ਵੜਿੰਗ ਦੀ ਧਰਮ ਪਤਨੀ ਨੇ, ਦਲਵੀਰ ਸਿੰਘ ਗੋਲਡੀ ਦੀ ਧਰਮ ਪਤਨੀ ਹੈ, ਬੀਬੀ ਕਰਮਜੀਤ ਕੌਰ ਚੌਧਰੀ ਨੇ ਜਲੰਧਰੋਂ ਔਰ ਰਜਿੰਦਰ ਕੌਰ ਭੱਠਲ ਹੈ। ਇਹ ਚਾਰ ਨਾਮ ਮੋਟੇ-ਮੋਟੇ ਰੂਪ ਦੇ ਵਿੱਚ ਵੱਡੇ ਚਿਹਰਿਆਂ ਦੇ ਰੂਪ ਚ ਅੱਗੇ ਆਉਂਦੇ ਨੇ। ਉਂਝ ਇੱਕ ਹੋਰ ਕੈਂਡੀਡੇਟ ਹੈ ਬਠਿੰਡੇ ਤੋਂ ਜਿਨ੍ਹਾਂ ਦਾ ਨਾਮ ਵੀ ਪੈਨਲ 'ਚ ਗਿਆ, ਅੰਮ੍ਰਿਤ ਅੰਮ੍ਰਿਤ ਗਿੱਲ। ਸੋ ਤੁਸੀਂ ਮਹਿਲਾਵਾਂ ਦੇ ਚਿਹਰਿਆਂ ਦੇ ਰੂਪ ਦੇ ਵਿੱਚ ਕਾਂਗਰਸ 'ਚ ਕਿਹਦੇ ਦਾਅਵੇ ਨੂੰ ਮਜ਼ਬੂਤ ਮੰਨਦੇ ਹੋ?
ਕਿਉਂਕਿ ਮੈਂ ਜਲੰਧਰ ਬੈਠੇ ਹੋਏ ਹਾਂ, ਆਪਾਂ ਜਲੰਧਰ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ, ਕਿਉਂਕਿ ਜਿਹੜੀ ਬੀਬੀ ਕਰਮਜੀਤ ਕੌਰ ਉਹਨਾਂ ਨੇ, ਉਹ ਮਰਹੂਮ ਚੌਧਰੀ ਸੰਤੋਖ ਸਿੰਘ ਉਹਨਾਂ ਦੀ ਪਤਨੀ ਨੇ, ਜਿਹੜੇ ਭਾਰਤ ਜੋੜੋ ਯਾਤਰਾ ਦੇ ਦੌਰਾਨ ਜਦੋਂ ਰਾਹੁਲ ਗਾਂਧੀ ਦੇ ਨਾਲ ਚੱਲ ਰਹੇ ਸੀ, ਉਹਨਾਂ ਨੂੰ ਹਾਰਟ ਅਟੈਕ ਆਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੇ ਨੇ, ਬੀਬੀ ਕਰਮਜੀਤ ਕੌਰ ਸੁਸ਼ੀਲ ਰਿੰਕੂ ਤੋਂ ਇਲੈਕਸ਼ਨ ਹਾਰ ਜਾਂਦੀ ਹੈ। ਉਸ ਤੋਂ ਬਾਅਦ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ ਹੁਣ ਬੀਬੀ ਕਰਮਜੀਤ ਕੌਰ ਉਹਨਾਂ ਨੂੰ ਟਿਕਟ ਕਿਉਂ ਨਹੀਂ, ਕਿਉਂਕਿ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਨਾਂ ਚੱਲ ਰਿਹਾ ਇੱਥੇ, ਔਰ ਚਰਨਜੀਤ ਸਿੰਘ ਚੰਨੀ ਉਹਨਾਂ ਵਿਨੇਬਲ ਕੈਂਡੀਡੇਟ ਦੇ ਤੌਰ ਤੇ ਵੇਖੇ ਵੀ ਜਾ ਰਹੇ ਨੇ। ਪਰ ਜੇ ਮਹਿਲਾ ਨੂੰ ਡਿਨਾਈ ਕਰਕੇ ਤੁਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਉਤਾਰ ਦਿਓ ਤੇ ਇਹਦਾ ਕਿਤੇ ਚਰਨਜੀਤ ਸਿੰਘ ਚੰਨੀ ਨੂੰ ਕੋਈ ਨੁਕਸਾਨ ਤੇ ਨਹੀਂ ਹੋਏਗਾ? ਕਿਉਂਕਿ ਬਾਹਰੋਂ ਆ ਕੇ ਇਲੈਕਸ਼ਨ ਲੜਨਾ ਉਹਦੇ ਵਿੱਚ ਦਿੱਕਤ ਤੇ ਹੁੰਦੀ ਹੈ। ਪਰ ਫਿਰ ਵੀ ਮੋਟੇ-ਮੋਟੇ ਤੌਰ ਤੇ ਇਹ ਆਵਾਜ਼ ਆਉਂਦੀ ਹੈ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਜਲੰਧਰ ਦੇ ਵਿੱਚੋਂ ਵਿਨੇਬਲ ਕੈਂਡੀਡੇਟ ਹੈਗੇ ਨੇ। ਹੁਣ ਗੱਲ ਕਰੀਏ ਸੰਗਰੂਰ ਦੀ, ਦਲਬੀਰ ਗੋਲਡੀ ਗੋਲਡੀ ਉਹਨਾਂ ਦੀ ਪਤਨੀ, ਉਹ ਵੀ ਬੜੀ ਇੱਕ ਵਧੀਆ ਸਪੀਚ ਕਰਨ ਵਾਲੀ, ਕਿਉਂਕਿ ਜਦ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਜਾਂ ਉਸ ਟਾਈਮ ਜਦ ਰੈਲੀ ਚੱਲ ਰਹੀ ਸੀ, ਤੁਹਾਨੂੰ ਯਾਦ ਹੋਏਗਾ, ਜਿਹਦੇ ਵਿੱਚ navjot singh sidhu ਉਹਨਾਂ ਨੇ ਬੋਲਣ ਤੋਂ ਮਨਾ ਕਰਤਾ ਸੀ। ਉਸ ਰੈਲੀ ਦੇ ਵਿੱਚ ਜਿਸ ਤਰੀਕੇ ਨਾਲ, ਜੀ ਕੁਝ ਕਹਿ ਰਹੇ ਸੀ ਤੁਸੀਂ?
ਬਿਲਕੁਲ, ਜਦੋਂ navjot singh sidhu ਉਹਨਾਂ ਨੇ ਬੋਲਣ ਤੋਂ ਮਨਾ ਕੀਤਾ ਸੀ, ਉਸ ਵੇਲੇ navjot singh sidhu ਨੂੰ ਬਹੁਤ ਜ਼ਿਆਦਾ ਬੁਖਾਰ ਵੀ ਸੀ ਔਰ ਉਹਨਾਂ ਦਾ ਗਲਾ ਵੀ ਜਾਮ ਸੀ। ਇਹ ਸਾਨੂੰ ਸਾਰਿਆਂ ਨੂੰ ਲਗਭਗ ਪਤਾ ਹੀ ਸੀ, ਕਿਉਂਕਿ ਉਹ ਬੋਲਣ ਤੋਂ ਮਨਾ ਕਰਨ ਦੇ ਪਿੱਛੇ ਕੋਈ ਹੋਰ ਕਾਰਨ ਨਹੀਂ ਸੀ, ਮੀਡੀਆ 'ਚ ਕਈ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ।
ਪਰ ਦੇਖੋ, ਉਹਨਾਂ ਨੇ ਜਿਹੜੀ ਸਪੀਚ ਜਾਂ ਉਹਨਾਂ ਦੀ ਜਿਹੜੀ ਪਰਸਨੈਲਿਟੀ ਔਰ ਛਵੀ ਜੀ ਜਿਹੜੀ ਲੋਕਾਂ ਦੇ ਸਾਹਮਣੇ ਉੱਭਰੀ ਸੀਗੀ, ਉਹ ਇੱਕ ਸਸ਼ਕਤ ਕੈਂਡੀਡੇਟ ਦੇ ਤੌਰ ਤੇ ਦੇਖੀ ਜਾ ਸਕਦੀ ਹੈ। ਪਰ ਸੰਗਰੂਰ ਕਨਸਟੀਚੁਐਂਸੀ ਦੇ ਵਿੱਚੋਂ ਹੀ ਕਾਂਗਰਸ ਦੀ ਤਰਫੋਂ ਖਹਿਰਾ ਸਾਹਿਬ ਦਾ ਨਾਮ ਵੀ ਅੱਗੇ ਵਧਾਇਆ ਜਾ ਰਿਹਾ, ਔਰ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਦੋ ਤਿੰਨ ਦਿਨ ਪਹਿਲੇ ਇਹ ਗੱਲ ਕੀਤੀ ਸੀ ਕਿ ਸੰਗਰੂਰ ਤੋਂ ਖਹਿਰਾ ਸਾਹਿਬ ਕੈਂਡੀਡੇਟ ਹੋ ਸਕਦੇ ਨੇ। ਇੱਥੇ ਵੀ ਅਗਰ ਮਹਿਲਾ ਨੂੰ ਟਿਕਟ ਨਹੀਂ ਮਿਲਦੀ ਤਾਂ ਖਹਿਰਾ ਸਾਹਿਬ ਨੂੰ ਮਿਲ ਜਾਏਗੀ। ਫਿਰ ਗੱਲ ਕਰੀਏ ਹੁਣ ਬਠਿੰਡਾ ਦੀ। ਬਠਿੰਡਾ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਜਦ ਸੰਗਰੂਰ ਦੀ ਗੱਲ ਆਪਾਂ ਕਰ ਰਹੇ ਸੀ ਨਾ, ਤੇ ਬੀਬੀ ਰਜਿੰਦਰ ਕੌਰ ਭੱਠਲ ਉਹਨਾਂ ਦੀ ਗੱਲ ਕਰਨੀ ਵੀ ਬਣਦੀ ਹੈ। ਤੁਸੀਂ ਵੀ ਦੱਸ ਰਹੇ ਸੀਗੇ ਗੈਰ ਰਸਮੀ ਤੌਰ ਤੇ ਕਿ ਉਹ ਬੀਬੀ ਬੀਬੀ ਰਜਿੰਦਰ ਕੌਰ ਭੱਠਲ ਉਹਨਾਂ ਵੀ ਦਿੱਲੀ ਹਾਈਕਮਾਨ ਨੂੰ ਮਿਲਣ ਛੇਤੀ ਜਾ ਸਕਦੇ ਨੇ। ਹੁਣ ਇਹਦੇ ਵਿੱਚ ਉਹਨਾਂ ਦਾ ਕਲੇਮ ਕਿੰਨਾ ਕੁ ਸਟਰੋਂਗ ਹੁੰਦਾ, ਉਹ ਵੀ ਖਾਸ ਕਰਕੇ ਤਦ ਜਦ ਉਹ ਲਗਾਤਾਰ ਦੋ ਤਿੰਨ ਇਲੈਕਸ਼ਨ ਹਾਰ ਗਏ। ਪਰ ਚਲੋ ਇਹ ਤੇ ਹੁਣ ਦੇਖਣਾ ਹੈ। ਇਹ ਮਹਿਲਾਵਾਂ ਦੇ ਕੋਟੇ ਦੇ ਵਿੱਚ ਤਿੰਨ ਮਹਿਲਾਵਾਂ ਨੂੰ ਆਪਾਂ ਇੱਕ ਡਿਸਕਸ ਕਰਕੇ ਹਟੇ ਹਾਂ। ਹੁਣ ਗੱਲ ਕਰੀਏ ਬਠਿੰਡੇ ਦੇ ਵਿੱਚ। ਬਠਿੰਡੇ ਦੇ ਵਿੱਚ ਰਾਜਾ ਵੜਿੰਗ ਉਹਨਾਂ ਦੀ ਪਤਨੀ ਅੰਮ੍ਰਿਤਾ ਰਾਜ ਵੜਿੰਗ, ਉਹ ਇੱਕ ਸਸ਼ਕਤ ਕੈਂਡੀਡੇਟ ਦੇ ਰੂਪ ਵਿੱਚ ਤੇ ਦੇਖੀ ਜਾ ਰਹੀ ਸੀਗੀ, ਲੇਕਿਨ ਕਿਸੇ ਨਾ ਕਿਸੇ ਜਗ੍ਹਾ ਜੇ ਬਠਿੰਡਾ ਕਨਸਟੀਚੁਐਂਸੀ ਦੇ ਵਿੱਚੋਂ ਗਰਾਊਂਡ ਰਿਪੋਰਟ ਲਓ, ਪੰਦਰਾਂ ਵੀਹ ਦਿਨ ਪਹਿਲੇ ਤੋਂ ਰਾਜਾ ਵੜਿੰਗ ਉਹਨਾਂ ਦੀ ਧਰਮ ਪਤਨੀ ਬਹੁਤ ਐਕਟਿਵ ਸੀਗੀ, ਪਰ ਪਿਛਲੇ ਦੋ ਤਿੰਨ ਦਿਨਾਂ ਤੋਂ ਉਹ ਬਹੁਤੀ ਐਕਟਿਵ ਨਹੀਂ ਨਜ਼ਰ ਆ ਰਹੀ। ਜਿੰਨੀ ਕੀ ਖਬਰਾਂ ਬਠਿੰਡਾ ਤੋਂ ਮਿਲੀਆਂ ਉਹਦੇ ਹਿਸਾਬ ਨਾਲ ਕਿ ਰਾਜਾ ਵੜਿੰਗ ਉਹਨਾਂ ਨੂੰ ਕਿਸੇ ਤਰੀਕੇ ਦਾ ਡਰ ਤੇ ਨਹੀਂ? ਔਰ ਜਦ ਕੱਲ ਵੀ ਅਸੀਂ ਆਪਾਂ ਪ੍ਰੋਗਰਾਮ ਕਰ ਰਹੇ ਸੀਗੇ ਕਿ ਵੀ ਉਹ ਕਾਂਗਰਸ ਐਦਾਂ ਦੇ ਕੈਂਡੀਡੇਟਸ ਨੂੰ ਲੱਭ ਰਹੀ ਹੈ, ਨਾ ਤੇ ਉਹ ਵਿਜੀਲੈਂਸ ਦੇ ਗੇੜੇ ਦੇ ਵਿੱਚ ਹੋਏ, ਨਾ ਈਡੀ ਦੇ ਗੇੜੇ ਦੇ ਵਿੱਚ ਹੋਏ, ਤਾਂ ਕਿ ਕੱਲ ਨੂੰ ਟਿਕਟ ਲੈ ਕੇ ਕੋਈ ਭੱਜ ਪੁੱਜ ਨਾ ਜਾਏ। ਯਾਨੀ ਰਾਜਾ ਵੜਿੰਗ ਉਹਨਾਂ ਦੇ ਬਾਰੇ 'ਚ ਇਹ ਗੱਲਾਂ ਵੀ ਅੱਗੇ ਸਿਆਸਤ ਦੇ ਗਲਿਆਰਿਆਂ ਦੇ ਵਿੱਚ ਤੁਰ ਰਹੀ ਹੈ ਕਿ ਅੱਗੇ ਚੱਲ ਕੇ ਉਹ ਬੱਸਾਂ ਦੀ ਬੋਡੀ ਵਾਲਾ ਕੇਸ ਜਿਹੜਾ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਕਹਿ ਰਹੇ ਸੀਗੇ, ਉਸ ਕੇਸ ਤੋਂ ਡਰ ਕੇ ਕਿਤੇ ਉਹ ਆਪਣਾ ਜਾਂ ਆਪਣੀ ਧਰਮ ਪਤਨੀ ਦਾ ਨਾਂ ਸ਼ਾਇਦ ਅੱਗੇ ਬੁਲਾ ਅੱਗੇ ਭੇਜਣ ਤੋਂ ਕਤਰਾਣ। ਔਰ ਉਸ ਕੇਸ ਦੇ ਵਿੱਚ ਉੱਥੇ ਇੱਕ ਕੰਪਰੋਮਾਈਜ਼ਿੰਗ, ਯਾਨੀ ਇੱਕੋ ਇੱਕ ਕੈਂਡੀਡੇਟ ਮਹਿਲਾ ਬਚਦੀ ਹੈ, ਉਹ ਹੈਗੀ ਹੈ ਜਿਹੜੀ ਅੰਮ੍ਰਿਤ ਗਿੱਲ, ਉਹਦਾ ਨਾਂ ਵੀ ਪੈਨਲ ਦੇ ਵਿੱਚ ਗਿਆ ਔਰ ਉਹਦੇ ਏ ਆਈ ਸੀ ਸੀ ਦੇ ਵਿੱਚ ਚੰਗੇ ਅੱਛੇ ਇੱਕ ਤਰੀਕੇ ਨਾਲ ਛਵੀ ਵੀ ਹੈਗੀ ਹੈ। ਐਦਾਂ ਦੀ ਕੇਸ ਦੇ ਵਿੱਚ ਜਦ ਕਾਂਗਰਸ ਸਰਕਲ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਵੀ ਐਤਕੀ ਨਵੇਂ ਕੈਂਡੀਡੇਟਸ ਨੂੰ ਆਪਾਂ ਉਤਾਰਾਂਗੇ ਜਿਹੜੀ ਜਿਹੜੇ ਸਿਟਿੰਗ ਐਮਪੀ ਤੋਂ ਇਲਾਵਾ, ਤੇ ਉਹ ਵੀ ਇੱਕ ਬੜੀ ਸੀਰੀਅਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਡਿਸਕਸ਼ਨ ਹੋ ਰਿਹਾ ਕਿ ਯੰਗ ਤੇ ਨਵੇਂ ਕੈਂਡੀਡੇਟਸ ਨੂੰ ਕਿੱਦਾਂ ਲਾਈਮਲਾਈਟ 'ਚ ਆ ਕੇ ਲਿਆਇਆ, ਕਿਉਂਕਿ ਪੁਰਾਣੇ ਕੈਂਡੀਡੇਟਸ ਦੇ ਉੱਤੇ ਜਦੋਂ ਐਮਪੀ ਬਣ ਜਾਂਦੇ ਨੇ ਫਿਰ ਉਹ ਦਾਏਂ ਬਾਏਂ ਦੇਖਣਾ ਸ਼ੁਰੂ ਕਰਦੇ ਨੇ। ਇੱਦਾਂ ਦੇ ਘੋੜੇ ਹੋਣੇ ਚਾਹੀਦੇ ਨੇ ਜਿਨ੍ਹਾਂ ਦੇ ਉਹ ਲੱਗਿਆ ਹੋਏ, ਕੀ ਕਹਿੰਦੇ ਆ, ਅੱਖਾਂ ਦੇ ਸਾਹਮਣੇ ਜਿਹੜਾ ਲਾ ਦਿੰਦੇ ਨੇ, ਇੱਧਰ ਉੱਧਰ ਦੇਖੇ ਹੀ ਨਾ। ਪਰ ਚਲੋ, ਹਜੇ ਇਹ ਬਹੁਤ ਜਲਦੀ ਹੈ ਕਿ ਕੈਂਡੀਡੇਟ ਕੌਣ ਹੋਣਗੇ ਕਾਂਗਰਸ ਦੇ, ਪਰ ਹਾਂ, ਇਹ ਕਵਾਇਦ ਪੂਰੇ ਪੁਰਜੋਰ ਤਰੀਕੇ ਨਾਲ ਚੱਲ ਰਹੀ ਹੈ। ਔਰ ਤੁਹਾਡਾ ਜਿਹੜਾ ਸਵਾਲ ਹੈ ਉਹ ਬੜਾ ਇੰਟਰਸਟਿੰਗ ਹੈ ਕਿ ਕਿ ਵਾਕਈ ਦੋ ਮਹਿਲਾ ਕੈਂਡੀਡੇਟਸ ਨੂੰ ਜੇ ਕਾਂਗਰਸ ਉਤਾਰਨਾ ਚਾਹੇ ਤੇ ਉਹ ਮਹਿਲਾ ਕੈਂਡੀਡੇਟਸ ਕਿਹੜੀ ਹੋ ਸਕਦੀ?
ਬਿਲਕੁਲ ਠੀਕ ਹੈ। ਜਿੱਥੋਂ ਤੱਕ ਮੈਂ ਮਹਿਸੂਸ ਕਰਦਾ, ਦਲਬੀਰ ਗੋਲਡੀ ਭਗਵੰਤ ਮਾਨ ਦੇ ਸਾਹਮਣੇ ਚੋਣ ਲੜੇ ਸੀ ਧੂਰੀ ਤੋਂ, ਔਰ ਪਿਛਲੀ ਵਾਰੀ ਵੀ ਲੋਕ ਸਭਾ ਦੀ ਚੋਣ ਦਲਬੀਰ ਸਿੰਘ ਗੋਲਡੀ ਲੜੇ ਸੀ। ਯੂਨੀਵਰਸਿਟੀ ਤੋਂ ਪੋਲੀਟੀਕਲ ਕੈਰੀਅਰ ਬਣਾ ਕੇ ਵਿਧਾਇਕ ਵੀ ਰਹੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਔਰ ਉਹਨਾਂ ਦੀ ਧਰਮ ਪਤਨੀ ਮਿਸਿਸ ਖੰਗੂੜਾ, ਦਲਬੀਰ ਗੋਲਡੀ ਉਹਨਾਂ ਦੀ ਧਰਮ ਪਤਨੀ ਸਿਮਰਤ ਖੰਗੂੜਾ, ਪੂਰਾ ਨਾਮ ਜੇ ਮੈਂ ਗਲਤ ਨਹੀਂ ਆ ਤੇ ਮੈਨੂੰ ਸੰਸ਼ੋਧਨ ਕਰਿਓ। ਸੋ ਦਲਬੀਰ ਗੋਲਡੀ ਉਹਨਾਂ ਦੀ ਪਤਨੀ, ਉਹਨਾਂ ਦੇ ਭਾਸ਼ਣ ਬੜੇ ਜ਼ਬਰਦਸਤ ਰਹੇ ਨੇ ਪਿਛਲੇ ਸਮੇਂ 'ਚ, ਜਦੋਂ ਦਲਬੀਰ ਗੋਲਡੀ ਦੇ ਲਈ ਉਹਨਾਂ ਨੇ ਪ੍ਰਚਾਰ ਕੀਤਾ। ਔਰ ਜਦੋਂ ਬਾਈ ਤੋਂ ਪਹਿਲਾਂ ਵੀ ਵੱਡੀ ਰੈਲੀ ਸੀ ਜਿਹਦੇ ਵਿੱਚ ਚਰਨਜੀਤ ਚੰਨੀ, ਪ੍ਰਿਯੰਕਾ ਗਾਂਧੀ ਆਏ, ਉਦੋਂ ਵੀ ਉਹਨਾਂ ਦਾ ਭਾਸ਼ਣ ਬਹੁਤ ਉੱਭਰਿਆ ਸੀ। ਸੋ ਕਾਂਗਰਸ ਦੇ ਵਿੱਚ ਅਚਾਨਕ ਹੀ ਜਿਵੇਂ ਰਾਜਾ ਵੜਿੰਗ ਦੀ ਧਰਮ ਪਤਨੀ ਵੀ ਇੱਕ ਵੱਡੇ ਚਿਹਰੇ ਵਜੋਂ, ਵੱਡੇ ਮਹਿਲਾ ਚਿਹਰੇ ਦੇ ਤੌਰ ਤੇ ਉੱਭਰੀ ਬਠਿੰਡੇ ਵਾਲੇ ਪਾਸਿਓਂ ਜਾਂ ਪੰਜਾਬ ਦੀ ਸਿਆਸਤ 'ਚ, ਖੰਗੂੜਾ ਵੀ ਉਸੇ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਪੋਲੀਟੀਕਲ ਤੌਰ ਦੇ ਉੱਤੇ ਬਹੁਤ ਉਹਨਾਂ ਨੇ ਨਾਮ ਖੱਟਿਆ। ਸੋ ਮੈਨੂੰ ਇਹ ਲੱਗਦਾ ਦੋਨਾਂ ਦੀ ਉਮਰ ਦੇਖੋ, ਦਲਵੀਰ ਗੋਲਡੀ ਦੀ ਪਤਨੀ ਦੀ ਉਮਰ ਵੀ ਚਾਲੀ ਸਾਲ ਦੇ ਕਰੀਬ ਹੈ। ਸੋ ਨੌਜਵਾਨ ਕੋਟੇ ਚੋਂ ਅਗਰ ਕਾਂਗਰਸ ਇਸ ਵਾਰ ਟਿਕਟ ਦੇਣ ਦੀ ਸੋਚੇ ਤੇ ਉਹਨਾਂ ਨੂੰ ਭਵਿੱਖ ਦੀ ਲੀਡਰਸ਼ਿਪ ਦੇ ਤੌਰ ਦੇ ਉੱਤੇ ਵੀ ਕਾਂਗਰਸ ਤਿਆਰ ਕਰਨ ਬਾਰੇ ਸੋਚ ਸਕਦੀ ਹੈ, ਅਜਿਹੇ ਹਾਲਾਤਾਂ 'ਚ ਜਦੋਂ ਕੋਈ ਦੂਸਰੇ ਕੈਂਡੀਡੇਟ ਐਡੇ ਮਜ਼ਬੂਤ ਨਹੀਂ ਮਿਲਦੇ। ਹਾਲਾਂਕਿ ਬੀਬੀ ਰਜਿੰਦਰ ਕੌਰ ਭੱਠਲ ਬਾਰੇ ਇਹ ਪਤਾ ਲੱਗਿਆ ਕਿ ਉਹ ਹਾਈ ਕਮਾਂਡ ਨੂੰ ਇਸ ਕਰਕੇ ਮਿਲਣ ਜਾ ਰਹੇ ਨੇ ਕਿ ਅਸੀਂ ਪਾਰਟੀ ਨੂੰ ਸੰਗਠਿਤ ਕਰੀਏ, ਸਾਰੇ ਜਿਹੜੇ ਤਜਰਬੇਕਾਰ ਲੀਡਰ ਨੇ ਪਾਰਟੀ ਉਹਨਾਂ ਦਾ ਵੀ ਫਾਇਦਾ ਲਵੇ ਔਰ ਲੋਕ ਪਾਰਟੀ ਨਾ ਛੱਡਣ, ਕਾਂਗਰਸ ਪਾਰਟੀ ਨਾ ਛੱਡਣ। ਇੱਥੋਂ ਤੱਕ ਕਿਹਾ ਬੀਬੀ ਰਜਿੰਦਰ ਕੌਰ ਭੱਠਲ ਨੇ ਕਿ ਉਹ ਕਦੀ ਪਾਰਟੀ ਨਹੀਂ ਛੱਡ ਸਕਦੇ, ਉਹਨਾਂ ਦੀ ਅਰਥੀ ਵੀ ਕਾਂਗਰਸ 'ਚ ਰਹਿੰਦੇ ਹੀ ਜਾਏਗੀ। ਉਹ ਇਸ ਤਰੀਕੇ ਦੇ ਸ਼ਬਦ ਨੇ ਜਿਹੜੇ ਉਹ ਉਹਨਾਂ ਨੇ ਭਾਵਨਾਤਮਕ ਤੌਰ ਦੇ ਉੱਤੇ ਵਰਤੇ ਨੇ। ਮੈਨੂੰ ਲੱਗਦਾ ਹੈ ਕਿ ਸੁਖਪਾਲ ਖਹਿਰਾ, ਗੱਲ ਜ਼ਰੂਰ ਚੱਲ ਰਹੀ ਹੈ, ਉਹਨਾਂ ਦਾ ਨਾਮ ਵੀ ਅੱਗੇ ਵਧਾਇਆ ਜਾ ਰਿਹਾ ਹੈ, ਪਰ ਕਿਉਂਕਿ ਸੁਖਪਾਲ ਖਹਿਰਾ ਬਠਿੰਡਾ ਤੋਂ ਲੋਕ ਸਭਾ ਚੋਣ ਹਾਰੇ ਸੀ ਦੋ ਹਜ਼ਾਰ ਉੱਨੀ 'ਚ, ਮੈਨੂੰ ਥੋੜ੍ਹੀ ਜਿਹੀ ਗੁੰਜਾਇਸ਼ ਘੱਟ ਲੱਗਦੀ ਹੈ ਕਿ ਸੁਖਪਾਲ ਖਹਿਰਾ ਨਿੱਜੀ ਤੌਰ ਤੇ ਸੰਗਰੂਰ ਜਾਣ, ਕਿਉਂਕਿ ਸਿਮਰਨਜੀਤ ਸਿੰਘ ਮਾਨ ਵੀ ਉੱਥੋਂ ਉਮੀਦਵਾਰ ਨੇ ਔਰ ਦੋਵਾਂ ਦੇ ਜਿਹੜੀ ਜਿਹੜੀ ਫੈਨ ਫੋਲੋਇੰਗ ਹੈ ਜਾਂ ਜਿਹੜੀ ਜਿਹੜੇ ਨੀਤੀਗਤ ਸਮਰਥਨ ਹੈ ਕਈ ਮਸਲਿਆਂ ਤੇ, ਜਿਵੇਂ ਸਿਮਰਨਜੀਤ ਸਿੰਘ ਮਾਨ ਲਗਾਤਾਰ Amritpal Singh ਦੀ ਵਕਾਲਤ ਕਰਦੇ ਨੇ, ਸੁਖਪਾਲ ਖਹਿਰਾ ਵੀ ਵਕਾਲਤ ਕਰਦੇ ਰਹੇ ਨੇ, ਸਿੱਖ ਮੁੱਦਿਆਂ ਤੇ ਸੁਖਪਾਲ ਖਹਿਰੇ ਦਾ ਵੀ ਦਖਲ ਹੈ। ਸੋ ਮੈਨੂੰ ਗੁੰਜਾਇਸ਼ ਥੋੜ੍ਹੀ ਜਿਹੀ ਘੱਟ ਲੱਗਦੀ ਹੈ ਕਿ ਕਾਂਗਰਸ ਸੁਖਪਾਲ ਖਹਿਰਾ ਨੂੰ ਉੱਥੇ ਭੇਜੇ। ਦਲਬੀਰ ਗੋਲਡੀ, ਕਿਉਂਕਿ ਅਗਰ ਮਹਿਲਾ ਨੂੰ ਟਿਕਟ ਦੇਣੀ ਹੈ ਤੇ ਦਲਬੀਰ ਗੋਲਡੀ ਦੀ ਪਤਨੀ ਮੇਰੀ ਨਜ਼ਰ ਦੇ ਵਿੱਚ ਉਹਨਾਂ ਦੀ ਚੁਆਇਸ ਹੋ ਸਕਦੇ ਨੇ। ਬੀਬੀ ਰਜਿੰਦਰ ਕੌਰ ਭੱਠਲ ਵੀ ਕਾਬਲ ਲੀਡਰ ਨੇ, ਪਰ ਥੋੜੇ ਉਮਰ ਦਰਾਜ਼ ਨੇ। ਹੁਣ ਅਗਰ ਨੌਜਵਾਨ ਲੀਡਰਸ਼ਿਪ ਨੂੰ ਵਧਾਉਣ ਬਾਰੇ ਕਾਂਗਰਸ ਸੋਚੇਗੀ ਤੇ ਸੰਗਠਨ ਵੀ ਮੈਨੂੰ ਲੱਗਦਾ ਬੀਬੀ ਰਜਿੰਦਰ ਕੌਰ ਭੱਠਲ ਦੇ ਨਾਂ ਨੂੰ ਅੱਗੇ ਵਧਾਉਣ ਦੀ ਬਜਾਏ ਪੰਜਾਬ ਦਾ ਸੰਗਠਨ ਉਹ ਚਾਹੇਗਾ ਕਿ ਅਸੀਂ ਨੌਜਵਾਨ ਚਿਹਰਾ ਲੈ ਕੇ ਆਈਏ, ਕਿਉਂਕਿ ਰਜਿੰਦਰ ਕੌਰ ਭੱਠਲ ਦੋ ਤਿੰਨ ਚੋਣਾਂ ਪਹਿਲਾਂ ਹਾਰੇ ਨੇ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅੱਜ ਵੀ ਉਹਨਾਂ ਦਾ ਕੱਦ ਵੱਡਾ ਹੈ ਔਰ ਅਗਰ ਉਹਨਾਂ ਨੂੰ ਵੀ ਟਿਕਟ ਮਿਲਦੀ ਹੈ ਤੇ ਸਿਆਸਤ ਦੇ ਵਿੱਚ ਸਮੀਕਰਨ ਕਿੱਧਰ ਕਦੋਂ ਚਲੇ ਜਾਣੇ ਨੇ, ਅਸੀਂ ਠੀਕ ਠਾਕ ਕਦੀ ਇਹਦੇ ਤੇ ਅਨੁਮਾਨ ਨਹੀਂ ਲਗਾ ਸਕਦੇ। ਪਰ ਬਠਿੰਡੇ 'ਚ ਔਰ ਸੰਗਰੂਰ 'ਚ ਔਰ ਇਹਨਾਂ ਦੇ ਵਿੱਚ ਮਹਿਲਾ ਉਮੀਦਵਾਰਾਂ ਦੇ ਮੈਨੂੰ ਥੋੜੇ ਜਿਹੇ ਮਹਿਲਾ ਉਮੀਦਵਾਰ ਉਤਾਰਨ ਦੇ ਕਾਂਗਰਸ ਦੇ ਸੰਕੇਤ ਲੱਗ ਰਹੇ ਨੇ। ਜਲੰਧਰ 'ਚ ਕਿਉਂਕਿ ਚਰਨਜੀਤ ਚੰਨੀ ਹੁਣ ਬਹੁਤ ਜ਼ਿਆਦਾ ਘੁੰਮ ਰਹੇ ਨੇ ਜਲੰਧਰ 'ਚ, ਇਹ ਵੀ ਨਹੀਂ ਲੱਗਦਾ ਹੁਣ ਕਿ ਚਰਨਜੀਤ ਚੰਨੀ ਬਾਹਰੀ ਨੇ, ਕਿਉਂਕਿ ਲਗਾਤਾਰ ਬਾਈ ਦੀਆਂ ਚੋਣਾਂ ਤੋਂ ਬਾਅਦ ਉਹ ਸਰਗਰਮ ਰਹੇ ਨੇ ਜਲੰਧਰ ਦੇ ਵਿੱਚ। ਸੋ ਕਰਮਜੀਤ ਕੌਰ ਕਿਉਂਕਿ ਉਹ ਇੱਕ ਵਾਰੀ ਹਾਰੇ ਨੇ, ਇਹ ਹੋ ਸਕਦਾ ਕਿ ਕਾਂਗਰਸ ਪਾਰਟੀ ਨਵੇਂ ਚਿਹਰੇ ਲਿਆਉਣ ਦੇ ਉਮੀਦ ਦੇ ਵਿੱਚ ਇਸ ਵਾਰ ਚਰਨਜੀਤ ਚੰਨੀ ਉਹਨਾਂ ਨੂੰ ਉੱਥੇ ਉਤਾਰੇ, ਜਿਹਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਸੋ ਦੋ ਸੀਟਾਂ ਤੇ ਮੈਨੂੰ ਲੱਗਦਾ ਹੈ ਕਿ ਕਾਂਗਰਸ ਮਹਿਲਾ ਚਿਹਰੇ ਜਿਹੜੇ ਨੇ ਉਹ ਲਿਆ ਸਕਦੀ ਹੈ, ਕਿਉਂਕਿ ਅਗਰ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਲੜਦੇ ਨੇ ਤੇ ਉੱਥੇ ਵੀ ਫਿਰ ਇੱਕ ਫੈਕਟਰ ਹੈ ਕਿ ਉੱਥੇ ਰਾਜਾ ਵੜਿੰਗ ਦੀ ਧਰਮ ਪਤਨੀ ਉਹਨਾਂ ਦੇ ਨਾਲ ਮੁਕਾਬਲਾ ਕਰ ਸਕਦੇ ਨੇ। ਬਾਕੀ ਇਹ ਕਾਂਗਰਸ ਪਾਰਟੀ ਦੇ ਫੈਸਲੇ ਨੇ, ਅਸੀਂ ਤਾਂ ਸਾਰੀਆਂ ਜਿਹੜੀਆਂ ਸੰਭਾਵਨਾਵਾਂ ਨੇ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਦੇ ਉੱਤੇ ਗੱਲ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਵਕਤ ਕੱਢਿਆ, ਫਿਰ ਮੁਲਾਕਾਤ ਹੁੰਦੀ ਹੈ ਜੀ।
ਧੰਨਵਾਦ, ਧੰਨਵਾਦ ਜੀ।